ਦਾਦੇ ਜੀ ਦਾ ਲਹਿਜਾ ਇੰਨਾ ਸਖ਼ਤ ਅਤੇ ਠੰਡਾ ਸੀ ਕਿ ਅਨਾਇਆ ਨੂੰ ਉਸ ਨੂੰ ਇਨਕਾਰ ਕਰਨ ਦੀ ਹਿੰਮਤ ਨਾ ਹੋਈ। ਦਾਦਾ ਜੀ ਨੇ ਆਪਣੀ ਗੱਲ ਪੂਰੀ ਕੀਤੀ ਅਤੇ ਉਸ ਦੀ ਆਵਾਜ਼ ਨੇ ਅਨਾਇਆ ਦੀ ਹਿੰਮਤ ਤੇ ਉਮੀਦ ਨੂੰ ਚੂਰ-ਚੂਰ ਕਰ ਦਿੱਤਾ। ਉਹਨਾਂ ਨੇ ਕਿਹਾ, "ਸਾਡੀ ਹਵੇਲੀ ਦਾ ਵੱਡਾ ਪੋਤਾ, ਸਾਡੇ ਸ਼ਾਹਨਵਾਜ਼ ਸਾਹਬ ਦਾ ਵੱਡਾ ਪੁੱਤਰ, ਸਾਡੇ ਪਿੰਡ ਦਾ ਇਕਲੌਤਾ ਸਰਦਾਰ, ਸਾਡੇ ਖ਼ਾਨਦਾਨ ਦੀ ਸ਼ਾਨ ਬਾਜਦਾ ਖਾਨ, ਉਸ ਨਾਲ ਤੇਰਾ ਵਿਆਹ ਹੋਵੇਗਾ। ਤੂੰ ਉਸ ਦੀ ਦੁਲਹਨ ਬਣੇਂਗੀ। ਜੇ ਤੂੰ ਇਨਕਾਰ ਕੀਤਾ ਤਾਂ ਅਸੀਂ ਤੇਰੇ ਨਾਲ ਜ਼ਬਰਦਸਤੀ ਵੀ ਕਰ ਸਕਦੇ ਹਾਂ ਅਤੇ ਇਸ ਹਵੇਲੀ ਤੋਂ ਹਮੇਸ਼ਾ ਲਈ ਬਾਹਰ ਵੀ ਕੱਢ ਸਕਦੇ ਹਾਂ। ਹੁਣ ਫੈਸਲਾ ਤੇਰੇ ਹੱਥ ਵਿੱਚ ਹੈ।" ਇਹ ਸੁਣਦਿਆਂ ਹੀ ਅਨਾਇਆ ਦੇ ਅੰਦਰ ਡੂੰਘਾ ਦਰਦ ਉੱਭਰਿਆ। ਉਸ ਦਾ ਸਰੀਰ ਜਿਵੇਂ ਪੱਥਰ ਦਾ ਬਣ ਗਿਆ, ਪਰ ਦਿਲ ਵਿੱਚ ਟੁੱਟਣ ਦਾ ਸਿਲਸਿਲਾ ਜਾਰੀ ਸੀ। ਉਸ ਦੇ ਮਨ ਵਿੱਚ ਇੱਕ ਸਵਾਲ ਗੂੰਜ ਰਿਹਾ ਸੀ, ਜਿਸ ਦਾ ਜਵਾਬ ਹੁਣ ਨਹੀਂ ਲੱਭ ਸਕੀ। ਉਸ ਦਾ ਦਿਮਾਗ ਚਕਰਾ ਗਿਆ। ਅੱਖਾਂ ਵਿੱਚ ਧੁੰਦਲੀ ਜਿਹੀ ਚਮਕ ਸੀ, ਜਿਵੇਂ ਉਹ ਕਿਸੇ ਡੂੰਘੇ ਅਸਮੰਜਸ ਵਿੱਚ ਡੁੱਬੀ ਹੋਵੇ। ਬਾਜਦਾ ਖਾਨ ਨਾਂ ਸੁਣਦਿਆਂ ਹੀ ਉਸ ਦੇ ਸਾਹ ਅਟਕ ਗਏ। ਉਹ ਜਾਣਦੀ ਸੀ ਕਿ ਇਹ ਨਾਂ ਨਾ ਸਿਰਫ਼ ਉਸ ਦੇ ਪਰਿਵਾਰ, ਸਗੋਂ ਪੂਰੇ ਇਲਾਕੇ ਲਈ ਖ਼ੌਫ਼ ਦੀ ਨਿਸ਼ਾਨੀ ਸੀ। ਬਾਜਦਾ ਖਾਨ, ਇੱਕ ਨਿਰਦਈ, ਜਿਸ ਦੀਆਂ ਨਜ਼ਰਾਂ ਵਿੱਚ ਕਿਸੇ ਦੀ ਕੋਈ ਅਹਿਮੀਅਤ ਨਹੀਂ ਸੀ, ਜਿਸ ਦਾ ਦਿਲ ਇਨਸਾਨੀਅਤ ਤੋਂ ਖਾਲੀ ਸੀ। ਉਸ ਦੀ ਸ਼ਖ਼ਸੀਅਤ ਅਤੇ ਰੋਅਬ ਅਜਿਹਾ ਸੀ ਜੋ ਨੇੜੇ-ਤੇੜੇ ਦੀ ਹਵਾ ਵਿੱਚ ਤੂਫ਼ਾਨ ਵਾਂਗ ਮਹਿਸੂਸ ਹੁੰਦਾ ਸੀ। ਅਨਾਇਆ ਨੇ ਸਿਰ ਝੁਕਾ ਕੇ ਚੁੱਪਚਾਪ ਦਾਦਾ ਦੀਆਂ ਗੱਲਾਂ ਸੁਣੀਆਂ। ਜਦੋਂ ਉਸਨੇ ਉਹਨਾਂ ਵੱਲ ਦੇਖਿਆ, ਉਹ ਅਚਾਨਕ ਖੜ੍ਹੀ ਹੋ ਗਈ। ਉਸ ਦੀਆਂ ਅੱਖਾਂ ਵਿੱਚ ਬੇਚੈਨੀ ਸੀ ਅਤੇ ਉਹ ਹਰ ਸ਼ਬਦ ਦੀ ਡੂੰਘਾਈ ਸਮਝ ਰਹੀ ਸੀ। ਉਸ ਦੇ ਦਿਮਾਗ ਵਿੱਚ ਤੂਫ਼ਾਨ ਚੱਲ ਰਿਹਾ ਸੀ। ਉਸ ਨੂੰ ਯਕੀਨ ਸੀ ਕਿ ਇਹ ਫੈਸਲਾ ਉਸ ਦੀ ਤਕਦੀਰ ਦਾ ਫੈਸਲਾ ਹੋਵੇਗਾ। ਉਸ ਨੇ ਕਦੇ ਨਹੀਂ ਸੋਚਿਆ ਸੀ ਕਿ ਉਸ ਨੂੰ ਬਾਜਦਾ ਖਾਨ ਵਰਗੇ ਇਨਸਾਨ ਨਾਲ ਵਿਆਹ ਕਰਨਾ ਪਵੇਗਾ। "ਬਾਜਦਾ ਖਾਨ," ਉਸ ਨੇ ਹੌਲੀ ਜਿਹੇ ਬੁੜਬੁੜਾਇਆ। ਉਸ ਦਾ ਦਿਲ ਤੇਜ਼ੀ ਨਾਲ ਧੜਕਣ ਲੱਗਾ। ਉਸ ਨੂੰ ਮਹਿਸੂਸ ਹੋ ਰਿਹਾ ਸੀ ਕਿ ਇਹ ਫੈਸਲਾ ਉਸ ਦੀ ਜ਼ਿੰਦਗੀ ਦਾ ਸਭ ਤੋਂ ਮੁਸ਼ਕਲ ਫੈਸਲਾ ਹੈ। ਉਸ ਨੇ ਸਭ ਨੂੰ ਅਵਿਸ਼ਵਾਸ ਨਾਲ ਭਰੀਆਂ ਨਜ਼ਰਾਂ ਨਾਲ ਦੇਖਿਆ ਅਤੇ ਚੁੱਪ ਹੋ ਗਈ। ਉਸ ਦੇ ਦਿਲ ਵਿੱਚ ਉਸ ਪਲ ਕੋਈ ਜਵਾਬ ਨਹੀਂ ਸੀ, ਸਿਰਫ਼ ਇੱਕ ਡੂੰਘੀ ਚੁੱਪੀ ਸੀ ਜੋ ਸਭ ਕੁਝ ਬਿਆਨ ਕਰ ਰਹੀ ਸੀ। ਅਨਾਇਆ ਨੇ ਸਰਫ਼ਰਾਜ਼ ਸਾਹਬ ਵੱਲ ਅੱਖਾਂ ਵਿੱਚ ਅੱਥਰੂ ਭਰ ਕੇ ਇੱਕ ਨਜ਼ਰ ਮਾਰੀ ਅਤੇ ਮੁਸ਼ਕਲ ਨਾਲ ਕੁਝ ਸ਼ਬਦ ਕਹੇ, "ਮੈਂ ਤੁਹਾਡੀ ਸਗੀ ਔਲਾਦ ਹਾਂ ਬਾਬਾ, ਪਰ ਤੁਸੀਂ ਹਮੇਸ਼ਾ ਮੇਰੇ ਨਾਲ ਸੌਤੇਲਿਆਂ ਤੋਂ ਵੀ ਮਾੜਾ ਸਲੂਕ ਕੀਤਾ। ਮੇਰੇ ਕੋਲ ਹੁਣ ਕੋਈ ਰਾਹ ਨਹੀਂ, ਕੋਈ ਸਹਾਰਾ ਨਹੀਂ। ਮੈਂ ਬਹੁਤ ਬੇਵੱਸ ਹਾਂ ਅਤੇ ਬੇਵੱਸ ਇਨਸਾਨ ਦਾ ਹਰ ਕੋਈ ਫ਼ਾਇਦਾ ਉਠਾਉਂਦਾ ਹੈ। ਜਿਵੇਂ ਤੁਸੀਂ ਲੋਕ ਚਾਹੁੰਦੇ ਹੋ, ਉਸੇ ਤਰ੍ਹਾਂ ਹੋਵੇਗਾ। ਮੈਂ ਕੁਝ ਨਹੀਂ ਬੋਲਾਂਗੀ।" ਉਸ ਦੇ ਇਹ ਸ਼ਬਦ, ਜੋ ਉਸ ਦੀ ਰੂਹ ਦੀ ਡੂੰਘਾਈ ਵਿੱਚੋਂ ਨਿਕਲੇ ਸਨ, ਸਰਫ਼ਰਾਜ਼ ਸਾਹਬ ਦੇ ਦਿਲ ਦੇ ਵਿੱਚ ਉਤਰ ਗਏ। ਉਸ ਦੀਆਂ ਗੱਲਾਂ ਵਿੱਚ ਇੰਨੀ ਸੱਚਾਈ ਅਤੇ ਦਰਦ ਸੀ ਕਿ ਸਰਫ਼ਰਾਜ਼ ਸਾਹਬ ਦਾ ਦਿਲ ਭਾਰੀ ਹੋ ਗਿਆ। ਉਹਨਾਂ ਨੂੰ ਅਹਿਸਾਸ ਹੋਇਆ ਕਿ ਉਹਨਾਂ ਨੇ ਆਪਣੀ ਧੀ ਨਾਲ ਕਿੰਨੀ ਜ਼ਿਆਦਤੀ ਕੀਤੀ, ਪਰ ਉਹਨਾਂ ਦੇ ਅੰਦਰ ਗੁੱਸਾ ਵੀ ਸੀ, ਕਿਉਂਕਿ ਉਹ ਜਾਣਦੇ ਸਨ ਕਿ ਹੁਣ ਉਹ ਇਸ ਹਾਲਾਤ ਨੂੰ ਨਹੀਂ ਬਦਲ ਸਕਦੇ। ਦਾਦਾ ਸਾਹਿਬ ਦਾ ਫੈਸਲਾ ਸੀ ਅਤੇ ਇਸ ਨੂੰ ਬਦਲਣਾ ਨਾਮੁਮਕਿਨ ਸੀ। ਇਸ ਦੌਰਾਨ ਅਨਾਇਆ ਦੇ ਛੋਟੇ ਭਰਾ ਨੇ ਵੀ ਆਪਣੀ ਭੈਣ ਵੱਲ ਦੇਖਿਆ। ਉਸ ਦਾ ਦਿਲ ਵੀ ਟੁੱਟ ਗਿਆ ਸੀ ਅਤੇ ਉਹ ਵੀ ਇਸ ਪਲ ਵਿੱਚ ਬੇਵੱਸ ਮਹਿਸੂਸ ਕਰ ਰਿਹਾ ਸੀ। ਉਹ ਜਾਣਦਾ ਸੀ ਕਿ ਬਾਜਦਾ ਖਾਨ ਦੇ ਸਾਹਮਣੇ ਕਿਸੇ ਦੀ ਕੋਈ ਅਹਿਮੀਅਤ ਨਹੀਂ। ਉਸ ਦਾ ਦਿਲ ਪੱਥਰ ਦਾ ਸੀ।
ਅਤੇ ਉਹ ਕਿਸੇ ਵੀ ਹੱਦ ਤੱਕ ਜਾ ਸਕਦਾ ਸੀ। ਸਰਫਰਾਜ਼ ਸਾਹਿਬ ਦੀ ਬੇਚੈਨੀ ਵੱਧਦੀ ਜਾ ਰਹੀ ਸੀ। ਬਜਦਾ ਖਾਨ ਪਿੰਡ ਤੋਂ ਬਾਹਰ ਕੰਮ ਲਈ ਗਿਆ ਸੀ, ਪਰ ਉਸ ਦੀ ਵਾਪਸੀ ਨੇੜੇ ਸੀ। ਸਰਫਰਾਜ਼ ਸਾਹਿਬ ਜਾਣਦੇ ਸਨ ਕਿ ਦਾਦਾ ਸਰਕਾਰ ਨੇ ਅਨਾਇਆ ਅਤੇ ਬਜਦਾ ਦੇ ਰਿਸ਼ਤੇ ਦਾ ਫੈਸਲਾ ਬਹੁਤ ਪਹਿਲਾਂ ਕਰ ਲਿਆ ਸੀ, ਪਰ ਉਹ ਹੁਣ ਵੀ ਆਪਣੇ ਮਨ ਨੂੰ ਸ਼ਾਂਤ ਕਰਨ ਦਾ ਕੋਈ ਰਾਹ ਲੱਭ ਰਹੇ ਸਨ। ਸਭ ਤੋਂ ਵੱਡੀ ਵਜ੍ਹਾ ਬਜਦਾ ਖਾਨ ਦਾ ਰਵੱਈਆ ਸੀ। ਸਰਫਰਾਜ਼ ਸਾਹਿਬ ਜਾਣਦੇ ਸਨ ਕਿ ਬਜਦਾ ਗੁੱਸੇ ਵਿੱਚ ਬਹੁਤ ਤੇਜ਼ ਸੀ ਅਤੇ ਉਹਨਾਂ ਨੂੰ ਆਪਣੀ ਧੀ ਦੇ ਸੁਭਾਅ ਦਾ ਵੀ ਪਤਾ ਸੀ। ਉਹ ਬਹੁਤ ਮਾਸੂਮ ਸੀ ਅਤੇ ਉਹ ਸਮਝਦੇ ਸਨ ਕਿ ਉਹ ਬਜਦਾ ਖਾਨ ਨਾਲ ਨਹੀਂ ਨਿਭ ਸਕੇਗੀ। ਇਸੇ ਕਾਰਨ ਉਹ ਅਨਾਇਆ ਨਾਲ ਇਸ ਰਿਸ਼ਤੇ ਬਾਰੇ ਕਦੇ ਗੱਲ ਨਾ ਕਰ ਸਕੇ। ਪਰ ਜਦੋਂ ਅਨਾਇਆ ਨੇ ਕਿਹਾ ਕਿ ਉਹ ਹਮੇਸ਼ਾ ਇਸ ਹਵੇਲੀ ਵਿੱਚ ਰਹਿਣਾ ਚਾਹੁੰਦੀ ਹੈ, ਤਾਂ ਉਹਨਾਂ ਨੇ ਦਾਦਾ ਸਾਹਿਬ ਨਾਲ ਇਸ ਮੁੱਦੇ 'ਤੇ ਗੱਲ ਕਰਨ ਦਾ ਮਨ ਬਣਾਇਆ। ਜਦੋਂ ਉਹਨਾਂ ਨੇ ਮੁਰਾਦ ਖਾਨ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ, ਜੇ ਤੇਰੀ ਧੀ ਹਮੇਸ਼ਾ ਇਸ ਹਵੇਲੀ ਵਿੱਚ ਰਹਿਣਾ ਚਾਹੁੰਦੀ ਹੈ ਤਾਂ ਉਸ ਨੂੰ ਸਾਡੇ ਵੱਡੇ ਪੋਤੇ ਬਜਦਾ ਖਾਨ ਨਾਲ ਵਿਆਹ ਕਰਨਾ ਪਵੇਗਾ। ਇਸ ਤਰ੍ਹਾਂ ਉਹ ਹਮੇਸ਼ਾ ਹਵੇਲੀ ਦੀ ਹੋ ਕੇ ਰਹੇਗੀ ਅਤੇ ਬਾਹਰ ਜਾਣ ਬਾਰੇ ਨਹੀਂ ਸੋਚੇਗੀ। ਅਸੀਂ ਨਹੀਂ ਚਾਹੁੰਦੇ ਕਿ ਸਾਡੀ ਹਵੇਲੀ ਦੀ ਇੱਜ਼ਤ ਬਾਹਰ ਜਾਵੇ। ਤੇਰੀ ਮਾਂ ਨੇ ਜਿੰਨੀ ਇੱਜ਼ਤ ਉਛਾਲਣੀ ਸੀ, ਉਛਾਲ ਲਈ, ਪਰ ਹੁਣ ਅਨਾਇਆ ਸਾਡੀ ਇੱਜ਼ਤ ਨੂੰ ਨਹੀਂ ਉਛਾਲ ਸਕਦੀ। ਸਰਫਰਾਜ਼ ਸਾਹਿਬ ਦੇ ਦਿਲ ਵਿੱਚ ਇੱਕ ਚਾਹਤ ਸੀ ਕਿ ਬਜਦਾ ਖੁਦ ਇਸ ਰਿਸ਼ਤੇ ਤੋਂ ਇਨਕਾਰ ਕਰ ਦੇਵੇ, ਕਿਉਂਕਿ ਉਹ ਜਾਣਦੇ ਸਨ ਕਿ ਬਜਦਾ ਖਾਨ ਇਹ ਸਖਤ ਅਤੇ ਬੇਰਹਿਮ ਇਨਸਾਨ ਹੈ ਜੋ ਉਹਨਾਂ ਦੀ ਮਾਸੂਮ ਧੀ ਨਾਲ ਚੰਗਾ ਸਲੂਕ ਨਹੀਂ ਕਰੇਗਾ, ਉਹ ਉਸ ਨੂੰ ਕੁਚਲ ਦੇਵੇਗਾ ਅਤੇ ਅਨਾਇਆ ਅੰਦਰ ਹੀ ਅੰਦਰ ਇਸ ਦੁੱਖ ਨੂੰ ਪੀਂਦੀ ਰਹੇਗੀ। ਕੁਝ ਦਿਨਾਂ ਬਾਅਦ ਬਜਦਾ ਖਾਨ ਹਵੇਲੀ ਵਾਪਸ ਆਇਆ। ਉਸ ਦਾ ਹਵੇਲੀ ਵਿੱਚ ਹੋਣਾ ਪੂਰੀ ਹਵੇਲੀ ਨੂੰ ਸੰਨਾਟੇ ਨਾਲ ਭਰ ਦਿੰਦਾ ਸੀ। ਹਰ ਕੋਈ ਉਸ ਤੋਂ ਡਰਿਆ ਸਹਿਮਿਆ ਰਹਿੰਦਾ ਸੀ। ਨੌਕਰ ਉਸ ਦੇ ਸਾਹਮਣੇ ਥਰ-ਥਰ ਕੰਬਦੇ ਸਨ। ਪਤਾ ਨਹੀਂ ਕਦੋਂ ਉਸ ਦਾ ਗੁੱਸਾ ਕਿਆਮਤ ਬਣ ਕੇ ਟੁੱਟ ਪਵੇ। ਉਸ ਦੀ ਸ਼ਖਸੀਅਤ ਵਿੱਚ ਇੱਕ ਅਜੀਬ ਜਿਹਾ ਘਮੰਡ ਸੀ। ਉਸ ਦੀ ਉੱਚੀ ਕੱਦ-ਕਾਠ ਅਤੇ ਮਜ਼ਬੂਤ ਸਰੀਰ ਦੇਖ ਕੇ ਕੋਈ ਵੀ ਪ੍ਰਭਾਵਿਤ ਹੋ ਜਾਂਦਾ ਸੀ। ਉਸ ਦਾ ਸਫੇਦ ਸਲਵਾਰ ਕੁਰਤਾ ਅਤੇ ਮੋਢੇ 'ਤੇ ਕਾਲੀ ਸ਼ਾਲ ਅਤੇ ਉਸ ਦੀ ਸ਼ਖਸੀਅਤ ਨੂੰ ਹੋਰ ਨਿਖਾਰਦੀ ਸੀ। ਉਸ ਦਾ ਚਿਹਰਾ ਬਹੁਤ ਸੁੰਦਰ ਅਤੇ ਮਨਮੋਹਕ ਸੀ, ਪਰ ਉਸ ਦੀਆਂ ਅੱਖਾਂ ਵਿੱਚ ਡੂੰਘੀ ਠੰਡਕ ਅਤੇ ਸਾਦਗੀ ਸੀ, ਜਿਵੇਂ ਉਹ ਹਰ ਪਲ ਕਿਸੇ ਚੁਣੌਤੀ ਲਈ ਤਿਆਰ ਹੋਵੇ। ਜਦੋਂ ਉਹ ਮਰਦਾਨਾ ਖਾਨੇ ਵਿੱਚ ਦਾਖਲ ਹੋਇਆ ਤਾਂ ਸਾਰੇ ਲੋਕ ਆਦਰ ਨਾਲ ਖੜ੍ਹੇ ਹੋ ਗਏ। ਉਹਨਾਂ ਦੇ ਚਿਹਰਿਆਂ 'ਤੇ ਸਤਿਕਾਰ ਦੀ ਝਲਕ ਸੀ, ਕਿਉਂਕਿ ਉਹ ਪਿੰਡ ਦਾ ਸਰਦਾਰ ਸੀ। ਉਸ ਨੇ ਕਿਸੇ ਨੂੰ ਨਜ਼ਰਅੰਦਾਜ਼ ਨਾ ਕੀਤਾ, ਸਿਰਫ਼ ਹੌਲੀ ਜਿਹੇ ਸਿਰ ਹਿਲਾ ਕੇ ਸਭ ਦਾ ਸਲਾਮ ਕਬੂਲ ਕੀਤਾ ਅਤੇ ਸਿੱਧਾ ਦਾਦਾ ਸਾਹਿਬ ਕੋਲ ਜਾ ਕੇ ਉਹਨਾਂ ਨਾਲ ਗਲਵੱਕੜੀ ਪਾਈ। ਮੁਰਾਦ ਖਾਨ ਨੇ ਉਸ ਦਾ ਸਵਾਗਤ ਬਹੁਤ ਗਰਮਜੋਸ਼ੀ ਨਾਲ ਕੀਤਾ। ਕਮਰੇ ਵਿੱਚ ਮੌਜੂਦ ਸਾਰੇ ਲੋਕ ਚੁੱਪ ਸਨ। ਸਭ ਦੀਆਂ ਨਜ਼ਰਾਂ ਮੁਰਾਦ ਖਾਨ ਅਤੇ ਬਜਦਾ ਖਾਨ ਦੀ ਗੱਲਬਾਤ 'ਤੇ ਟਿਕੀਆਂ ਸਨ। ਥੋੜ੍ਹੀ ਦੇਰ ਬਾਅਦ ਮੁਰਾਦ ਖਾਨ ਨੇ ਸਭ ਨੂੰ ਇਸ਼ਾਰਾ ਕੀਤਾ ਅਤੇ ਸਾਰੇ ਖਾਮੋਸ਼ੀ ਨਾਲ ਚਲੇ ਗਏ। ਹੁਣ ਕਮਰੇ ਵਿੱਚ ਸਿਰਫ਼ ਮੁਰਾਦ ਖਾਨ ਅਤੇ ਬਜਦਾ ਖਾਨ ਰਹਿ ਗਏ। ਕੁਝ ਪਲਾਂ ਦੀ ਖਾਮੋਸ਼ੀ ਤੋਂ ਬਾਅਦ ਮੁਰਾਦ ਖਾਨ ਨੇ ਗੱਲ ਦਾ ਰੁੱਖ ਬਦਲਿਆ ਅਤੇ ਹੌਲੀ ਸੁਰ ਵਿੱਚ ਬੋਲੇ, "ਬਜਦਾ ਖਾਨ, ਅਸੀਂ ਤੇਰੇ ਵਿਆਹ ਬਾਰੇ ਗੱਲ ਕਰਨੀ ਹੈ।" ਬਜਦਾ ਖਾਨ ਨੇ ਗੰਭੀਰਤਾ ਨਾਲ ਉਹਨਾਂ ਵੱਲ ਦੇਖਿਆ।
ਮੁਰਾਦ ਖ਼ਾਨ ਨੇ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ, "ਅਸੀਂ ਤੇਰਾ ਰਿਸ਼ਤਾ ਸਰਫ਼ਰਾਜ਼ ਦੀ ਧੀ ਅਨਾਇਆ ਨਾਲ ਤੈਅ ਕਰ ਦਿੱਤਾ ਹੈ। ਅਸੀਂ ਆਪਣੀ ਪੋਤੀ ਨੂੰ ਕਿਸੇ ਹੋਰ ਪਰਿਵਾਰ ਵਿੱਚ ਨਹੀਂ ਦੇ ਸਕਦੇ। ਤੂੰ ਜਾਣਦਾ, ਜੇ ਅਸੀਂ ਅਨਾਇਆ ਦਾ ਵਿਆਹ ਕਿਸੇ ਹੋਰ ਪਰਿਵਾਰ ਵਿੱਚ ਕੀਤਾ ਤਾਂ ਸਾਡਾ ਉਸ ਨਾਲ ਕੋਈ ਰਿਸ਼ਤਾ ਨਹੀਂ ਰਹੇਗਾ। ਤੇਰੇ ਚਾਚੇ ਨੇ ਜੋ ਗੁਨਾਹ ਗ਼ੈਰ ਬਿਰਾਦਰੀ ਦੀ ਔਰਤ ਨਾਲ ਵਿਆਹ ਕਰਕੇ ਕੀਤਾ, ਉਸ ਦੀ ਸਜ਼ਾ ਸਾਨੂੰ ਇਸੇ ਰਿਸ਼ਤੇ ਨਾਲ ਭੁਗਤਣੀ ਪਵੇਗੀ।" ਬਾਜਿਦਾ ਖ਼ਾਨ ਨੇ ਚੁੱਪਚਾਪ ਉਹਨਾਂ ਦੀ ਗੱਲ ਸੁਣੀ ਅਤੇ ਬਿਨਾਂ ਕਿਸੇ ਭਾਵ ਦੇ ਕਿਹਾ, "ਦਾਦਾ ਸਾਈਂ, ਕੀ ਇਹ ਸਭ ਸੱਚਮੁੱਚ ਜ਼ਰੂਰੀ ਹੈ ਕਿ ਮੇਰੀ ਜ਼ਿੰਦਗੀ ਅਤੇ ਵਿਆਹ ਦੇ ਫ਼ੈਸਲੇ ਮੈਨੂੰ ਖ਼ੁਦ ਕਰਨ ਦਾ ਹੱਕ ਨਹੀਂ?" ਉਸ ਦੇ ਲਹਿਜੇ ਵਿੱਚ ਠੰਢਕ ਅਤੇ ਬੇਫ਼ਿਕਰੀ ਸੀ। ਮੁਰਾਦ ਖ਼ਾਨ ਨੇ ਹੌਲੀ ਜਿਹੇ ਸਿਰ ਹਿਲਾਇਆ ਅਤੇ ਕਿਹਾ, "ਬਾਜਿਦਾ ਖ਼ਾਨ, ਤੂੰ ਸਾਡੇ ਲਈ ਬਹੁਤ ਅਹਿਮ ਹੈ। ਅਸੀਂ ਤੈਨੂੰ ਹੁਣ ਤੱਕ ਹਰ ਗੱਲ ਦੀ ਆਜ਼ਾਦੀ ਦਿੱਤੀ, ਪਰ ਤੇਰੀ ਜ਼ਿੰਦਗੀ ਦਾ ਫ਼ੈਸਲਾ ਅਸੀਂ ਕਰਾਂਗੇ। ਤੇਰਾ ਵਿਆਹ ਬਚਪਨ ਵਿੱਚ ਹੀ ਤੈਅ ਹੋ ਚੁੱਕਾ ਸੀ। ਅਸੀਂ ਆਪਣੀ ਪੋਤੀ ਨੂੰ ਕਿਸੇ ਹੋਰ ਦੇ ਹਵਾਲੇ ਨਹੀਂ ਕਰ ਸਕਦੇ। ਅਸੀਂ ਇਸ ਫ਼ੈਸਲੇ 'ਤੇ ਬਹੁਤ ਸੋਚ-ਸਮਝ ਕੇ ਵਿਚਾਰ ਕੀਤਾ ਹੈ ਅਤੇ ਸਾਨੂੰ ਯਕੀਨ ਹੈ ਕਿ ਇਹੀ ਸਹੀ ਹੈ।" ਬਾਜਿਦਾ ਨੇ ਸਿਰ ਝੁਕਾਇਆ ਅਤੇ ਸਿਰਫ਼ ਇੰਨਾ ਕਿਹਾ, "ਜੀ ਦਾਦਾ ਸਾਈਂ, ਜਿਵੇਂ ਤੁਸੀਂ ਠੀਕ ਸਮਝੋ।" ਇਸ ਤੋਂ ਬਾਅਦ ਉਹ ਚੁੱਪਚਾਪ ਉੱਥੋਂ ਚਲਾ ਗਿਆ। ਮੁਰਾਦ ਖ਼ਾਨ ਨੇ ਉਸ ਦੀ ਪਿੱਠ ਨੂੰ ਗੌਰ ਨਾਲ ਦੇਖਿਆ। ਨਾ ਜਾਣੇ ਕਿਉਂ ਉਹਨਾਂ ਨੂੰ ਖ਼ਤਰੇ ਦਾ ਅਹਿਸਾਸ ਹੋਇਆ। ਅੱਜ ਤੋਂ ਪਹਿਲਾਂ ਬਾਜਿਦਾ ਖ਼ਾਨ ਨੇ ਉਹਨਾਂ ਦੇ ਕਿਸੇ ਫ਼ੈਸਲੇ 'ਤੇ ਸਵਾਲ ਨਹੀਂ ਉਠਾਇਆ ਸੀ, ਪਰ ਅੱਜ ਉਸ ਦਾ ਰੁਖ਼ ਕੁਝ ਅਜੀਬ ਜਿਹਾ ਲੱਗਾ। ਫਿਰ ਵੀ ਮੁਰਾਦ ਖ਼ਾਨ ਨੇ ਆਪਣੇ ਇਰਾਦੇ ਹੋਰ ਪੱਕੇ ਕਰ ਲਏ। ਸਰਫ਼ਰਾਜ਼ ਸਾਹਬ ਸ਼ਹਿਰ ਦੀ ਯੂਨੀਵਰਸਿਟੀ ਵਿੱਚ ਪੜ੍ਹਦੇ ਸਨ, ਜਦੋਂ ਉਹਨਾਂ ਨੂੰ ਜ਼ੁਲੇਖਾ ਬੇਗਮ ਨਾਲ ਪਿਆਰ ਹੋ ਗਿਆ ਸੀ। ਸਰਫ਼ਰਾਜ਼ ਸਾਹਬ ਦਾ ਵਿਆਹ ਪਹਿਲਾਂ ਹੀ ਉਹਨਾਂ ਦੇ ਪਰਿਵਾਰ ਵਿੱਚ ਤੈਅ ਸੀ, ਪਰ ਉਹ ਜ਼ੁਲੇਖਾ ਬੇਗਮ ਦੀ ਮੁਹੱਬਤ ਵਿੱਚ ਪੂਰੀ ਤਰ੍ਹਾਂ ਡੁੱਬ ਚੁੱਕੇ ਸਨ। ਉਹਨਾਂ ਨੇ ਆਪਣੇ ਦਾਦਾ ਸਾਹਿਬ ਤੋਂ ਲੁਕ ਕੇ ਜ਼ੁਲੇਖਾ ਨਾਲ ਵਿਆਹ ਕਰ ਲਿਆ ਅਤੇ ਉਸ ਨੂੰ ਹਵੇਲੀ ਲੈ ਆਏ। ਜਦੋਂ ਮੁਰਾਦ ਖ਼ਾਨ ਨੂੰ ਇਸ ਬਾਰੇ ਪਤਾ ਲੱਗਾ, ਉਹਨਾਂ ਨੇ ਪੂਰੀ ਹਵੇਲੀ ਸਿਰ 'ਤੇ ਚੱਕ ਲਈ ਅਤੇ ਸਰਫ਼ਰਾਜ਼ ਤੇ ਜ਼ੁਲੇਖਾ ਨੂੰ ਹਵੇਲੀ ਤੋਂ ਕੱਢ ਦਿੱਤਾ। ਸਰਫ਼ਰਾਜ਼ ਸਾਹਬ ਚੁੱਪਚਾਪ ਸ਼ਹਿਰ ਜਾ ਕੇ ਵੱਸ ਗਏ। ਮੁਰਾਦ ਖ਼ਾਨ ਨੇ ਉਹਨਾਂ ਨੂੰ ਸਾਰੀ ਜਾਇਦਾਦ ਤੋਂ ਬੇਦਖ਼ਲ ਕਰ ਦਿੱਤਾ ਅਤੇ ਉਹਨਾਂ ਦੀ ਹਰ ਚੀਜ਼ ਖੋਹ ਲਈ। ਵਕਤ ਲੰਘਦਾ ਗਿਆ, ਪਰ ਸਰਫ਼ਰਾਜ਼ ਦੀ ਹਾਲਤ ਬਦਤਰ ਹੋ ਗਈ। ਇਸ ਦੌਰਾਨ ਜ਼ੁਲੇਖਾ ਬੇਗਮ ਉਮੀਦ ਨਾਲ ਹੋ ਗਈ। ਮਜਬੂਰੀ ਵਿੱਚ ਸਰਫ਼ਰਾਜ਼ ਆਪਣੇ ਦਾਦਾ ਸਾਈਂ ਕੋਲ ਵਾਪਸ ਆਏ। ਜਦੋਂ ਦਾਦਾ ਸਾਈਂ ਨੂੰ ਉਹਨਾਂ ਦੀ ਔਲਾਦ ਬਾਰੇ ਪਤਾ ਲੱਗਾ, ਉਹਨਾਂ ਦਾ ਦਿਲ ਪਿਘਲ ਗਿਆ ਅਤੇ ਉਹਨਾਂ ਨੇ ਗ਼ੈਰ ਬਰਾਦਰੀ ਦੀ ਔਰਤ ਨੂੰ ਕਬੂਲ ਕਰ ਲਿਆ। ਪਰ ਜਿਵੇਂ-ਜਿਵੇਂ ਜ਼ੁਲੇਖਾ ਹਵੇਲੀ ਵਿੱਚ ਰਹੀ, ਉਸ ਦੀ ਜ਼ਿੰਦਗੀ ਮੁਸ਼ਕਲ ਹੁੰਦੀ ਗਈ। ਉਹ ਆਜ਼ਾਦ ਖ਼ਿਆਲ ਦੀ ਸੀ, ਪਰ ਹਵੇਲੀ ਦੀਆਂ ਬੰਦਸ਼ਾਂ ਨੇ ਉਸ ਦਾ ਦਮ ਘੁੱਟ ਦਿੱਤਾ। ਇੱਕ ਦਿਨ ਉਸ ਦੇ ਸਬਰ ਦਾ ਪੈਮਾਨਾ ਟੁੱਟ ਗਿਆ ਅਤੇ ਉਸ ਨੇ ਸਭ ਕੁਝ ਛੱਡ ਕੇ ਹਵੇਲੀ ਹਮੇਸ਼ਾ ਲਈ ਤਿਆਗ ਦਿੱਤੀ। ਉਹ ਸਰਫ਼ਰਾਜ਼ 'ਤੇ ਜ਼ੋਰ ਪਾਉਂਦੀ ਸੀ ਕਿ ਉਹ ਵੀ ਸ਼ਹਿਰ ਆ ਕੇ ਰਹੇ, ਪਰ ਸਰਫ਼ਰਾਜ਼ ਆਪਣੀਆਂ ਜੜ੍ਹਾਂ ਤੋਂ ਦੂਰ ਨਹੀਂ ਜਾ ਸਕਦੇ ਸਨ। ਉਹ ਇਸ ਉਮੀਦ ਵਿੱਚ ਦਿਨ ਗੁਜ਼ਾਰਨ ਲੱਗੇ ਕਿ ਜ਼ੁਲੇਖਾ ਵਾਪਸ ਆਵੇਗੀ। ਕੁਝ ਮਹੀਨਿਆਂ ਬਾਅਦ ਜ਼ੁਲੇਖਾ ਨੇ ਇੱਕ ਧੀ ਨੂੰ ਜਨਮ ਦਿੱਤਾ ਤਾਂ ਉਸ ਦਾ ਦਿਲ ਬਦਲ ਗਿਆ। ਉਸ ਨੇ ਕੋਰਟ ਵਿੱਚ ਕੇਸ ਕਰ ਦਿੱਤਾ ਕਿ ਉਹ ਤਾਂ ਆਪਣੀ ਧੀ ਨੂੰ ਹਵੇਲੀ ਭੇਜ ਸਕਦੀ ਸੀ, ਨਾ ਹੀ ਉੱਥੇ ਰਹਿ ਸਕਦੀ ਸੀ। ਸਰਫ਼ਰਾਜ਼ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਸ਼ਾਇਦ ਜ਼ੁਲੇਖਾ ਦਾ ਸਾਥ ਉਹਨਾਂ ਦੇ ਨਸੀਬ ਵਿੱਚ ਨਹੀਂ ਸੀ। ਮੁਹੱਬਤ ਹਾਰ ਗਈ ਅਤੇ ਜ਼ਿੱਦ ਜਿੱਤ ਗਈ।
ਸਰਫ਼ਰਾਜ਼ ਚਾਹੁੰਦੇ ਤਾਂ ਧੀ ਦੀ ਕਸਟਡੀ ਲੈ ਸਕਦੇ ਸਨ, ਪਰ ਉਹਨਾਂ ਨੇ ਅਜਿਹਾ ਨਾ ਕੀਤਾ ਕਿਉਂਕਿ ਉਹ ਜਾਣਦੇ ਸਨ ਕਿ ਹਵੇਲੀ ਦੇ ਨਿਯਮ ਸਖ਼ਤ ਸਨ ਅਤੇ ਔਰਤਾਂ ਦੀ ਜ਼ਿੰਦਗੀ ਉੱਥੇ ਮੁਸ਼ਕਲ ਸੀ। ਉਹ ਅਨਾਇਆ ਨੂੰ ਹਵੇਲੀ ਲਿਆ ਕੇ ਉਸ ਦੀ ਜ਼ਿੰਦਗੀ ਵਿੱਚ ਹਨੇਰਾ ਨਹੀਂ ਭਰਨਾ ਚਾਹੁੰਦੇ ਸਨ। ਉਹ ਚਾਹੁੰਦੇ ਸਨ ਉਹ ਪੜ੍ਹੇ, ਕੁਝ ਬਣੇ। ਉਹਨਾਂ ਨੂੰ ਲੱਗਦਾ ਸੀ ਕਿ ਜ਼ੁਲੇਖਾ ਅਨਾਇਆ ਨੂੰ ਚੰਗਾ ਭਵਿੱਖ ਦੇਵੇਗੀ, ਇਸ ਲਈ ਉਹ ਅਨਾਇਆ ਨਾਲ ਨਫ਼ਰਤ ਜ਼ਾਹਰ ਕਰਨ ਲੱਗੇ। ਉਹ ਚਾਹੁੰਦੇ ਸਨ ਕਿ ਅਨਾਇਆ ਹਵੇਲੀ ਨਾ ਆਵੇ ਕਿਉਂਕਿ ਉੱਥੇ ਉਹ ਨਾ ਪੜ੍ਹ ਸਕੇਗੀ, ਨਾ ਸੁੱਖ ਨਾਲ ਰਹਿ ਸਕੇਗੀ। ਉਹ ਜਾਣ-ਬੁੱਝ ਕੇ ਕੇਸ ਹਾਰ ਗਏ, ਪਰ ਜ਼ੁਲੇਖਾ ਅੱਗੇ ਸ਼ਰਤ ਰੱਖੀ ਕਿ ਅਨਾਇਆ ਹਰ ਮਹੀਨੇ ਉਹਨਾਂ ਨੂੰ ਮਿਲਣ ਆਵੇਗੀ। ਸਰਫ਼ਰਾਜ਼ ਅਨਾਇਆ ਨਾਲ ਸਖ਼ਤ ਰਹਿੰਦੇ, ਪਰ ਉਸ ਨਾਲ ਮੁਹੱਬਤ ਸੀ ਜੋ ਉਸ ਦੀ ਦੂਜੀ ਪਤਨੀ ਦੇ ਬੱਚਿਆਂ ਨਾਲ ਨਹੀਂ ਸੀ। ਅਨਾਇਆ ਉਹਨਾਂ ਦੀ ਪਹਿਲੀ ਔਲਾਦ ਸੀ ਅਤੇ ਹਰ ਮਾਂ-ਬਾਪ ਨੂੰ ਪਹਿਲੀ ਔਲਾਦ ਸਭ ਤੋਂ ਅਜ਼ੀਜ਼ ਹੁੰਦੀ ਹੈ। ਬਜਦਾ ਖਾਨ ਹਵੇਲੀ ਦੇ ਖ਼ਿਲਾਫ਼ ਸੀ, ਪਰ ਮੁਰਾਦ ਖਾਨ ਦੇ ਫ਼ੈਸਲੇ ਨਾਲ ਅਸਹਿਮਤ ਹੋਣ ਦੀ ਹਿੰਮਤ ਨਹੀਂ ਸੀ। ਉਹ ਸਖ਼ਤ-ਮਿਜ਼ਾਜ ਸੀ। ਉਸ ਦਾ ਦਬਦਬਾ ਪੂਰੇ ਇਲਾਕੇ ਵਿੱਚ ਸੀ, ਪਰ ਇੱਕ ਇਨਸਾਨ ਸੀ ਜਿਸ ਤੋਂ ਬਜਦਾ ਖਾਨ ਵੀ ਡਰਦਾ ਸੀ, ਉਸ ਦੇ ਦਾਦਾ, ਮੁਰਾਦ ਖਾਨ। ਉਹ ਲੰਮੇ-ਲੰਮੇ ਕਦਮਾਂ ਨਾਲ ਅਨਾਇਆ ਦੇ ਕਮਰੇ ਵੱਲ ਵਧਿਆ। ਦਰਵਾਜ਼ਾ ਜ਼ੋਰ ਨਾਲ ਖੋਲ੍ਹਿਆ। ਅਨਾਇਆ ਇੱਕ ਕਿਤਾਬ ਵਿੱਚ ਡੁੱਬੀ ਸੀ। ਉਸ ਨੂੰ ਦੇਖਦਿਆਂ ਹੀ ਉਸ ਨੇ ਸਿਰ 'ਤੇ ਦੁਪੱਟਾ ਸੰਭਾਲਿਆ ਅਤੇ ਸਹਿਮ ਗਈ। ਬਜਦਾ ਖਾਨ ਦੀਆਂ ਅੱਖਾਂ ਵਿੱਚ ਅਜੀਬ ਸਖ਼ਤੀ ਸੀ। ਚਿਹਰੇ 'ਤੇ ਕੋਈ ਭਾਵ ਨਹੀਂ ਸਨ। ਉਹ ਬਿਨਾਂ ਲਾਗ-ਲਪੇਟ ਬੋਲਿਆ, "ਤੂੰ ਮੇਰੇ ਤੋਂ 10 ਸਾਲ ਛੋਟੀ ਹੈ। ਆਪਣੀ ਉਮਰ ਅਤੇ ਸਾਈਜ਼ ਦੇਖ, ਕਿਤੇ ਵੀ ਸਾਡਾ ਜੋੜ ਨਹੀਂ। ਮੈਂ ਤੈਨੂੰ ਕਦੇ ਕਿਸੇ ਨਜ਼ਰ ਨਾਲ ਨਹੀਂ ਦੇਖਿਆ। ਮੇਰੇ ਦਾਦਾ ਮੇਰਾ ਵਿਰੋਧ ਨਹੀਂ ਸੁਣਨਗੇ। ਤੂੰ ਆਪਣੀ ਤਰਫ਼ੋਂ ਵਿਆਹ ਤੋਂ ਇਨਕਾਰ ਕਰ ਦੇ।" ਅਨਾਇਆ ਨੇ ਚੁੱਪਚਾਪ ਉਸ ਦੀ ਗੱਲ ਸੁਣੀ ਅਤੇ ਸਿਰ ਝੁਕਾ ਲਿਆ। ਉਸ ਦੀਆਂ ਅੱਖਾਂ ਵਿੱਚ ਦਰਦ ਸਾਫ਼ ਝਲਕ ਰਿਹਾ ਸੀ। ਉਸ ਨੇ ਹੌਲੀ ਸੁਰ ਵਿੱਚ ਕਿਹਾ, "ਮੈਂ ਇਨਕਾਰ ਨਹੀਂ ਕਰ ਸਕਦੀ। ਮੇਰੀਆਂ ਮਜਬੂਰੀਆਂ ਹਨ। ਕਾਸ਼ ਤੁਸੀਂ ਸਮਝ ਸਕਦੇ।" ਉਸ ਦੀ ਗੱਲ 'ਤੇ ਬਜਦਾ ਖਾਨ ਹੋਰ ਭੜਕ ਗਿਆ। ਉਸ ਨੇ ਝਟਕੇ ਨਾਲ ਉਸ ਨੂੰ ਦੀਵਾਰ ਨਾਲ ਲਾਇਆ, "ਗਲਤੀ ਕਰ ਰਹੀ ਹੈ ਲੜਕੀ, ਮੇਰੇ ਜਨੂੰਨ ਨੂੰ, ਸ਼ਿੱਦਤ ਨੂੰ ਸਹਿ ਨਹੀਂ ਸਕੇਗੀ।" ਉਹ ਹੌਲੀ-ਹੌਲੀ ਨੇੜੇ ਹੋਇਆ। ਇੱਕ ਹੱਥ ਉਸ ਦੀ ਕਮਰ ਅਤੇ ਦੂਜਾ ਹੱਥ ਉਸ ਦੇ ਮੋਢੇ 'ਤੇ ਰੱਖ ਕੇ ਉਸ ਨੂੰ ਆਪਣੇ ਨੇੜੇ ਕਰ ਲਿਆ। ਉਸ ਦੀਆਂ ਗਰਮ ਸਾਹਾਂ ਅਨਾਇਆ ਦੀਆਂ ਗਰਦਨ 'ਤੇ ਪੈ ਰਹੀਆਂ ਸਨ, ਜਿਸ ਨਾਲ ਉਸ ਨੂੰ ਤਕਲੀਫ਼ ਹੋ ਰਹੀ ਸੀ, ਪਰ ਅਨਾਇਆ ਦਾ ਦਿਲ ਬਜਦਾ ਖਾਨ ਦੀ ਸੰਗਤ ਵਿੱਚ ਧੜਕਣ ਲੱਗਾ ਅਤੇ ਉਸ ਦੀਆਂ ਗਰਮ ਸਾਹਾਂ ਨੇ ਉਸ ਦੀ ਜਾਨ ਕੱਢ ਦਿੱਤੀ। ਮੱਥੇ 'ਤੇ ਪਸੀਨੇ ਦੀਆਂ ਬੂੰਦਾਂ ਚਮਕਣ ਲੱਗੀਆਂ। ਬਜਦਾ ਖਾਨ ਨੇ ਉਸ ਨੂੰ ਧੱਕਾ ਦੇ ਕੇ ਬਿਸਤਰੇ 'ਤੇ ਸੁੱਟ ਦਿੱਤਾ। "ਬੱਸ ਇੰਨੀ ਹੀ ਹਿੰਮਤ ਹੈ? ਮੇਰੇ ਇੰਨੇ ਨੇੜੇ ਆਉਣ 'ਤੇ ਤੇਰੇ ਪਸੀਨੇ ਛੁੱਟ ਗਏ। ਜਦੋਂ ਮੈਂ ਤੇਰੇ ਤੋਂ ਪੂਰਾ ਹੱਕ ਵਸੂਲ ਕਰਾਂਗਾ ਤਾਂ ਕੀ ਕਰੇਗੀ? ਵਿਆਹ ਤੋਂ ਇਨਕਾਰ ਕਰ ਦੇ, ਨਹੀਂ ਤਾਂ ਮੇਰੇ ਗੁੱਸੇ ਨੂੰ ਸਹਿ ਨਹੀਂ ਸਕੇਗੀ।" ਅਨਾਇਆ ਨੇ ਕਿਹਾ, "ਮੈਂ ਵਿਆਹ ਤੋਂ ਪਿੱਛੇ ਨਹੀਂ ਹਟ ਸਕਦੀ। ਮੇਰਾ ਹਵੇਲੀ ਤੋਂ ਇਲਾਵਾ ਕੋਈ ਠਿਕਾਣਾ ਨਹੀਂ।" ਅੱਖਾਂ ਵਿੱਚ ਅੱਥਰੂ ਨਾਲ ਉਸ ਨੇ ਕਿਹਾ। ਬਜਦਾ ਖਾਨ ਨੇ ਤੈਸ਼ ਵਿੱਚ ਕਿਹਾ, "ਸਾਫ਼ ਕਹਿ, ਮੇਰੀ ਦੌਲਤ ਦੇਖ ਕੇ ਤੇਰੀ ਨੀਅਤ ਖ਼ਰਾਬ ਹੋ ਗਈ। ਮੇਰੇ ਨਾਲ ਵਿਆਹ ਕਰ, ਪਰ ਪਛਤਾਵਾ ਨਾ ਕਰੀਂ।" ਨਫ਼ਰਤ ਦੀਆਂ ਅੱਖਾਂ ਨਾਲ ਉਸ ਨੂੰ ਘੂਰਦਾ ਉਹ ਚਲਾ ਗਿਆ। ਅਨਾਇਆ ਨੇ ਉਸ ਦੀਆਂ ਕੜਵੀਆਂ ਗੱਲਾਂ ਸੁਣੀਆਂ ਅਤੇ ਹੌਲੀ ਜਿਹੀ ਮੁਸਕਾਨ ਨਾਲ ਕਿਹਾ, "ਪਛਤਾਵਾ ਮੇਰੀ ਕਿਸਮਤ ਵਿੱਚ ਪਹਿਲਾਂ ਹੀ ਲਿਖਿਆ ਹੈ।
ਬਾਜਦਾ ਖਾਨ ਨੇ ਗੁੱਸੇ ਵਿੱਚ ਮੇਜ਼ 'ਤੇ ਮੁੱਕਾ ਮਾਰਿਆ ਅਤੇ ਕਮਰੇ ਤੋਂ ਬਾਹਰ ਨਿਕਲ ਗਿਆ। ਵਿਆਹ ਵਾਲੇ ਦਿਨ ਹਵੇਲੀ ਵਿੱਚ ਚਹਿਲ-ਪਹਿਲ ਸੀ। ਰੌਸ਼ਨੀ ਨਾਲ ਜਗਮਗਾਉਂਦੀ ਹਵੇਲੀ, ਮਹਿਮਾਨਾਂ ਦੀ ਚਹਿਲ-ਕਦਮੀ ਅਤੇ ਖੁਸ਼ਬੂ ਦਾ ਮਾਹੌਲ ਸੀ, ਪਰ ਅਨਾਇਆ ਦੇ ਦਿਲ ਵਿੱਚ ਬੇਚੈਨੀ ਸੀ। ਜਦੋਂ ਵਿਆਹ ਹੋਣ ਲੱਗਿਆ, ਉਸ ਦਾ ਦਿਲ ਤੇਜ਼ੀ ਨਾਲ ਧੜਕਣ ਲੱਗਾ। ਉਸ ਨੇ ਦਸਤਖ਼ਤ ਕੀਤੇ ਅਤੇ ਉਸ ਨੂੰ ਮਹਿਸੂਸ ਹੋਇਆ ਜਿਵੇਂ ਜ਼ਿੰਦਗੀ ਦਾ ਨਵਾਂ ਅਧਿਆਇ ਸ਼ੁਰੂ ਹੋ ਗਿਆ। ਵਿਆਹ ਤੋਂ ਬਾਅਦ ਖ਼ਬਰ ਆਈ ਕਿ ਬਾਜਦਾ ਖਾਨ ਅੰਦਰ ਆ ਰਿਹਾ ਹੈ। ਅਨਾਇਆ ਦੀਆਂ ਧੜਕਣਾਂ ਫਿਰ ਤੇਜ਼ ਹੋਈਆਂ। ਜਦੋਂ ਬਾਜਦਾ ਖਾਨ ਆਇਆ, ਉਸ ਨੇ ਅਨਾਇਆ ਨੂੰ ਦੇਖਿਆ, ਪਰ ਉਸ ਦੀਆਂ ਅੱਖਾਂ ਵਿੱਚ ਕੋਈ ਨਰਮੀ ਨਹੀਂ ਸੀ। ਦੋਵਾਂ ਦੇ ਦਿਲਾਂ ਵਿੱਚ ਅਣਕਿਹਾ ਦਰਦ ਸੀ। ਇਹ ਵਿਆਹ ਦੋ ਮਜਬੂਰੀਆਂ ਦਾ ਬੰਧਨ ਸੀ, ਜਿਸ ਵਿੱਚ ਮੁਹੱਬਤ ਦੀ ਕੋਈ ਜਗ੍ਹਾ ਨਹੀਂ ਸੀ। ਜਦੋਂ ਮੌਲਵੀ ਸਾਹਿਬ ਨੇ "ਕਬੂਲ ਹੈ" ਕਿਹਾ, ਉਸ ਦੇ ਸ਼ਬਦਾਂ ਵਿੱਚ ਚੱਟਾਨਾਂ ਵਰਗੀ ਸਖ਼ਤੀ ਸੀ। ਅਨਾਇਆ ਦਾ ਦਿਲ ਸਹਿਮ ਗਿਆ। ਬਾਜਦਾ ਨੇ ਉਸ ਨੂੰ ਆਖ਼ਰੀ ਵਾਰ ਘੂਰਿਆ ਅਤੇ ਤੇਜ਼ ਕਦਮਾਂ ਨਾਲ ਕਮਰੇ ਤੋਂ ਬਾਹਰ ਨਿਕਲ ਗਿਆ। ਉਹ ਕਿਸੇ ਨੂੰ ਪਸੰਦ ਨਹੀਂ ਸੀ ਕਰਦਾ। ਉਸ ਦੀ ਜ਼ਿੰਦਗੀ ਵਿੱਚ ਕੋਈ ਨਹੀਂ ਸੀ, ਪਰ ਉਹ ਹਵੇਲੀ ਦੀ ਕੁੜੀ ਨੂੰ ਦੁਲਹਨ ਨਹੀਂ ਬਣਾਉਣਾ ਚਾਹੁੰਦਾ ਸੀ। ਉਸ ਦੀ ਸ਼ਖ਼ਸੀਅਤ ਵੱਖਰੀ ਸੀ। ਮੁਰਾਦ ਖਾਨ ਉਸ ਦੀ ਹਾਲਤ ਦੇਖ ਕੇ ਪਰੇਸ਼ਾਨ ਸਨ, ਪਰ ਉਹਨਾਂ ਨੇ ਆਪਣੇ ਆਪ ਨੂੰ ਸਮਝਾ ਲਿਆ ਕਿ ਵਕਤ ਨਾਲ ਸਭ ਠੀਕ ਹੋ ਜਾਵੇਗਾ। ਫਿਲਹਾਲ ਬਾਜਦਾ ਖਾਨ ਕਿਸੇ ਨਾਲ ਗੱਲ ਨਹੀਂ ਸੀ ਕਰਦਾ। ਉਹ ਚੁੱਪ ਹੋ ਗਿਆ ਸੀ। ਉਸ ਨੇ ਆਪਣਾ ਫ਼ੈਸਲਾ ਉੱਪਰ ਵਾਲੇ 'ਤੇ ਛੱਡ ਦਿੱਤਾ। ਵਕਤ ਹੌਲੀ-ਹੌਲੀ ਲੰਘ ਗਿਆ ਅਤੇ ਬਰਾਤ ਦਾ ਦਿਨ ਆਇਆ। ਹਵੇਲੀ ਵਿੱਚ ਹਲਚਲ ਸੀ। ਰੌਸ਼ਨੀ ਨਾਲ ਝਿਲਮਿਲਾਉਂਦੀ ਹਵੇਲੀ, ਖੁਸ਼ਬੂ ਦੀਆਂ ਲਹਿਰਾਂ ਅਤੇ ਨੌਕਰਾਂ-ਚਾਕਰਾਂ ਦੀ ਤੇਜ਼ ਭੱਜ-ਦੌੜ, ਸਭ ਕੁਝ ਸੁਪਨੇ ਵਰਗਾ ਸੀ। ਪਰ ਅਨਾਇਆ ਦੇ ਦਿਲ ਵਿੱਚ ਅਜੀਬ ਬੇਚੈਨੀ ਸੀ। ਉਸ ਦੀਆਂ ਅੱਖਾਂ ਸਾਹਮਣੇ ਉਸ ਦੀ ਮਾਂ ਦਾ ਚਿਹਰਾ ਆ ਗਿਆ। ਉਹ ਆਪਣੀ ਮਾਂ ਦੀ ਮੌਜੂਦਗੀ ਮਹਿਸੂਸ ਕਰਨਾ ਚਾਹੁੰਦੀ ਸੀ, ਪਰ ਇਹ ਇੱਛਾ ਸਿਰਫ਼ ਖ਼ਵਾਹਿਸ਼ ਬਣ ਗਈ। ਉਸ ਨੂੰ ਮਹਿਸੂਸ ਹੋ ਰਿਹਾ ਸੀ ਜਿਵੇਂ ਉਹ ਨਵੇਂ ਰਿਸ਼ਤੇ ਦੇ ਜਾਲ ਵਿੱਚ ਫਸ ਗਈ ਹੈ ਅਤੇ ਵਾਪਸੀ ਦਾ ਕੋਈ ਰਾਹ ਨਹੀਂ ਸੀ। ਚਾਰੇ ਪਾਸੇ ਖੁਸ਼ੀਆਂ ਦਾ ਮਾਹੌਲ ਸੀ, ਪਰ ਅਨਾਇਆ ਦੇ ਦਿਲ ਵਿੱਚ ਇੱਕ ਅਜੀਬ ਜਿਹਾ ਖਾਲੀਪਨ ਸੀ। ਅਨਾਇਆ ਦੀ ਰੁਖ਼ਸਤੀ ਦਾ ਸਮਾਂ ਆ ਗਿਆ ਸੀ। ਜ਼ਨਾਨਾ-ਖਾਨੇ ਵਿੱਚ ਡੂੰਘੀ ਉਦਾਸੀ ਛਾਈ ਸੀ। ਅਨਾਇਆ ਆਪਣੇ ਪਾਪਾ ਸਰਫ਼ਰਾਜ਼ ਸਾਹਿਬ ਦੇ ਗਲ ਨਾਲ ਲੱਗ ਕੇ ਬੱਚਿਆਂ ਵਾਂਗ ਰੋ ਪਈ, ਜਿਵੇਂ ਉਹ ਸਾਰੀਆਂ ਤਕਲੀਫ਼ਾਂ ਅਤੇ ਗ਼ਮ ਇੱਕੋ ਵਾਰ ਉਹਨਾਂ ਸਾਹਮਣੇ ਬਿਆਨ ਕਰ ਰਹੀ ਹੋਵੇ। ਸਰਫ਼ਰਾਜ਼ ਸਾਹਿਬ ਦੇ ਹੱਥ ਕੰਬ ਰਹੇ ਸਨ, ਪਰ ਉਹਨਾਂ ਨੇ ਧੀ ਨੂੰ ਦਿਲਾਸਾ ਦਿੰਦਿਆਂ ਉਸ ਦੇ ਸਿਰ 'ਤੇ ਹੱਥ ਰੱਖਿਆ ਅਤੇ ਦਿਲ ਵਿੱਚ ਦੁਆ ਕੀਤੀ ਕਿ ਉਹ ਹਮੇਸ਼ਾ ਖੁਸ਼ ਰਹੇ। ਅਨਾਇਆ ਹੁਣ ਹਮੇਸ਼ਾ ਲਈ ਆਪਣੇ ਪਾਪਾ ਤੋਂ ਰੁਖ਼ਸਤ ਹੋ ਕੇ ਬਾਜਦਾ ਖਾਨ ਦੀ ਜ਼ਿੰਦਗੀ ਦਾ ਹਿੱਸਾ ਬਣ ਗਈ। ਦੁਲਹਨ ਦੀ ਖਾਸ ਝਿਜਕ ਅਤੇ ਅਜੀਬ ਡਰ ਨਾਲ ਉਹ ਬਾਜਦਾ ਖਾਨ ਦੇ ਕਮਰੇ ਵਿੱਚ ਦਾਖ਼ਲ ਹੋਈ। ਕਮਰੇ ਵਿੱਚ ਹਰ ਪਾਸੇ ਖੁਸ਼ਬੂ ਦਾ ਹਲਕਾ ਸਪਰਸ਼ ਸੀ ਅਤੇ ਰੌਸ਼ਨੀ ਧੀਮੀ ਸੀ, ਜਿਵੇਂ ਸਭ ਕੁਝ ਸ਼ਾਂਤੀ ਅਤੇ ਗਹਿਰਾਈ ਵਿੱਚ ਲਿਪਟਿਆ ਹੋਵੇ। ਉਹ ਚੁੱਪਚਾਪ ਇੱਕ ਕੋਨੇ ਵਿੱਚ ਬੈਠ ਗਈ। ਦਿਲ ਵਿੱਚ ਹਜ਼ਾਰਾਂ ਸਵਾਲ ਸਨ। ਚੰਦ ਪਲਾਂ ਬਾਅਦ ਬਾਜਦਾ ਖਾਨ ਕਮਰੇ ਵਿੱਚ ਆਇਆ। ਉਸ ਨੇ ਸਫ਼ੇਦ ਸਲਵਾਰ ਕਮੀਜ਼ ਨਾਲ ਉਹੀ ਮਰਦਾਨਾ ਸ਼ਾਲ ਮੋਢੇ 'ਤੇ ਰੱਖੀ ਹੋਈ ਸੀ, ਜਿਸ ਨੇ ਉਸ ਦੀ ਸ਼ਖ਼ਸੀਅਤ ਨੂੰ ਹੋਰ ਪ੍ਰਭਾਵਸ਼ਾਲੀ ਬਣਾਇਆ। ਅੱਖਾਂ ਵਿੱਚ ਡੂੰਘਾਈ ਅਤੇ ਚਿਹਰੇ 'ਤੇ ਖਾਸ ਗੰਭੀਰਤਾ ਸੀ। ਉਸ ਨੇ ਅਨਾਇਆ ਵੱਲ ਦੇਖਿਆ, ਜੋ ਲਾਲ ਜੋੜੇ ਵਿੱਚ ਝਿਜਕਦੀ ਸਿਰ ਝੁਕਾਏ ਬੈਠੀ ਸੀ।
ਅਨਾਇਆ ਦੀ ਸਾਦਗੀ ਨੇ ਬਾਜਿਦਾ ਖਾਨ ਨੂੰ ਇੱਕ ਵਾਰ ਫਿਰ ਹੈਰਾਨ ਕਰ ਦਿੱਤਾ। ਉਹ ਇੱਕ ਪਲ ਲਈ ਠਹਿਰ ਗਿਆ, ਜਿਵੇਂ ਸਮਾਂ ਰੁਕ ਕੇ ਇਹਨਾਂ ਦੋਹਾਂ ਲਈ ਵੱਖਰੀ ਦੁਨੀਆ ਬਣਾ ਗਿਆ ਹੋਵੇ। ਅਚਾਨਕ ਅਨਾਇਆ ਆਪਣੀ ਜਗ੍ਹਾ ਤੋਂ ਉੱਠੀ ਅਤੇ ਬਾਜਿਦਾ ਖਾਨ ਦੇ ਸਾਹਮਣੇ ਖੜ੍ਹੀ ਹੋ ਗਈ। ਕਾਫ਼ੀ ਦੇਰ ਤੱਕ ਉਹ ਉਸ ਨੂੰ ਦੇਖਦੀ ਰਹੀ, ਜਦਕਿ ਬਾਜਿਦਾ ਖਾਨ ਹੈਰਾਨ ਸੀ ਕਿ ਉਹ ਕੀ ਕਹਿਣਾ ਚਾਹੁੰਦੀ ਹੈ। ਪਰ ਅਨਾਇਆ ਨੇ ਬਿਨਾਂ ਕੁਝ ਕਹੇ ਬਾਜਿਦਾ ਖਾਨ ਦੇ ਗਲ ਨਾਲ ਲੱਗ ਗਈ। ਇਹ ਪਲ ਬਾਜਿਦਾ ਲਈ ਅਚਾਨਕ ਸੀ। ਉਸ ਨੇ ਕਦੇ ਨਹੀਂ ਸੋਚਿਆ ਸੀ ਕਿ ਇਸ ਕੁੜੀ ਵਿੱਚ ਇੰਨੀ ਹਿੰਮਤ ਹੋਵੇਗੀ ਕਿ ਉਹ ਆਪਣੀ ਝਿਜਕ ਅਤੇ ਡਰ ਨੂੰ ਇੱਕ ਪਲ ਵਿੱਚ ਤੋੜ ਦੇਵੇ। ਜਦੋਂ ਅਨਾਇਆ ਉਸ ਦੇ ਸੀਨੇ ਨਾਲ ਲੱਗ ਕੇ ਬੇਖੁਦੀ ਵਿੱਚ ਰੋਣ ਲੱਗੀ, ਤਾਂ ਬਾਜਿਦਾ ਖਾਨ ਹੈਰਾਨ ਅਤੇ ਡੂੰਘੇ ਵਿਚਾਰਾਂ ਵਿੱਚ ਡੁੱਬ ਗਿਆ। ਅਨਾਇਆ ਦੀਆਂ ਸਿਸਕੀਆਂ ਕਮਰੇ ਵਿੱਚ ਗੂੰਜ ਰਹੀਆਂ ਸਨ। ਉਹ ਕਹਿਣ ਲੱਗੀ, "ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਸਹਿਆ ਹੈ। ਖ਼ੁਦਾ ਦੇ ਵਾਸਤੇ ਇਸ ਰਿਸ਼ਤੇ ਨੂੰ ਨਿਭਾਉਣ ਦੀ ਇੱਕ ਕੋਸ਼ਿਸ਼ ਕਰੋ। ਮੈਂ ਤੁਹਾਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਬਦਲੇ ਵਿੱਚ ਤੁਸੀਂ ਵੀ ਮੈਨੂੰ ਨਿਰਾਸ਼ ਨਾ ਕਰੋ। ਮੈਂ ਬਹੁਤ ਉਮੀਦਾਂ ਨਾਲ ਇਹ ਰਿਸ਼ਤਾ ਜੋੜਿਆ ਹੈ।" ਉਸ ਦੇ ਦੁਖੀ ਸ਼ਬਦ ਬਾਜਿਦਾ ਖਾਨ ਦੇ ਦਿਲ ਨੂੰ ਛੂਹ ਗਏ। ਉਸ ਦਾ ਸਾਰਾ ਗੁੱਸਾ ਝੱਟ ਨਾਲ ਖ਼ਤਮ ਹੋ ਗਿਆ। ਅਨਾਇਆ ਦੀ ਮਾਸੂਮੀਅਤ ਨੇ ਬਾਜਿਦਾ ਖਾਨ ਨੂੰ ਪਿਘਲਾ ਦਿੱਤਾ। ਉਸ ਦੇ ਹੱਥ ਅਨਾਇਆ ਦੀ ਕਮਰ 'ਤੇ ਰੁਕ ਗਏ। ਅਨਾਇਆ ਦੇ ਨਾਜ਼ੁਕ ਵਜੂਦ ਵਿੱਚ ਉਸ ਦਾ ਮਨ ਪਿਘਲਣ ਲੱਗਾ। ਇਹ ਨਾਜ਼ੁਕ ਪਲ ਸੀ। ਉਹ, ਜੋ ਹਮੇਸ਼ਾ ਸਖ਼ਤੀ ਅਤੇ ਰੋਅਬ ਨਾਲ ਮਸ਼ਹੂਰ ਸੀ, ਚੁੱਪ ਸੀ। ਉਸ ਨੇ ਅਨਾਇਆ ਨੂੰ ਨੇੜੇ ਖਿੱਚਿਆ, ਉਸ ਦੇ ਮੱਥੇ ਨੂੰ ਚੁੰਮਦਿਆਂ ਹੌਲੀ ਆਵਾਜ਼ ਵਿੱਚ ਕਿਹਾ, "ਤੂੰ ਮੇਰੀ ਮੁਹੱਬਤ ਹੈ, ਇਹ ਮੈਂ ਨਹੀਂ ਕਹਾਂਗਾ। ਪਰ ਤੂੰ ਮੇਰੀ ਪਤਨੀ ਹੈ। ਸਭ ਕੁਝ ਸਮੇਂ ਨਾਲ ਹੁੰਦਾ ਹੈ, ਮੁਹੱਬਤ ਵੀ ਹੋ ਜਾਵੇਗੀ। ਚਿੰਤਾ ਨਾ ਕਰ, ਬਾਜਿਦਾ ਖਾਨ ਤੈਨੂੰ ਕਦੇ ਨਿਰਾਸ਼ ਨਹੀਂ ਕਰੇਗਾ।" ਅਨਾਇਆ ਦੇ ਦਿਲ ਨੂੰ ਸਕੂਨ ਮਿਲਿਆ। ਸਿਸਕੀਆਂ ਹੌਲੀ-ਹੌਲੀ ਥੰਮ ਗਈਆਂ ਅਤੇ ਉਹ ਬਾਜਿਦਾ ਖਾਨ ਦੇ ਸੀਨੇ ਨਾਲ ਲੱਗ ਰਹੀ ਸੀ। ਬਾਜਿਦਾ ਖਾਨ ਨੇ ਦਿਲ ਵਿੱਚ ਫੈਸਲਾ ਕੀਤਾ ਕਿ ਉਹ ਇਸ ਰਿਸ਼ਤੇ ਨੂੰ ਨਿਭਾਵੇਗਾ ਅਤੇ ਅਨਾਇਆ ਨੂੰ ਇੱਜ਼ਤ ਤੇ ਪਿਆਰ ਦੇਵੇਗਾ। ਉਸ ਨੇ ਅਨਾਇਆ ਦੇ ਚਿਹਰੇ ਦੀ ਉਦਾਸੀ ਦੇਖ ਕੇ ਸਮਝ ਲਿਆ ਸੀ ਕਿ ਉਸ ਨੇ ਬਹੁਤ ਕੁਝ ਸਹਿਆ ਹੈ ਅਤੇ ਉਹ ਨਹੀਂ ਚਾਹੁੰਦਾ ਸੀ ਕਿ ਉਸ ਦੀ ਵਜ੍ਹਾ ਨਾਲ ਉਸ ਨੂੰ ਹੋਰ ਤਕਲੀਫ਼ ਮਿਲੇ। ਬਾਜਿਦਾ ਖਾਨ ਦੇ ਨਰਮ ਸ਼ਬਦਾਂ ਨੇ ਅਨਾਇਆ ਦੇ ਦਿਲ ਨੂੰ ਸ਼ਾਂਤੀ ਦਿੱਤੀ, ਪਰ ਦਿਲ ਵਿੱਚ ਅਣਜਾਣ ਡਰ ਅਜੇ ਵੀ ਸੀ। ਜਦੋਂ ਉਹ ਬਾਜਿਦਾ ਤੋਂ ਵੱਖ ਹੋਈ, ਉਸ ਨੇ ਅੱਥਰੂ ਛੁਪਾਉਣ ਦੀ ਨਾਕਾਮ ਕੋਸ਼ਿਸ਼ ਕੀਤੀ। ਬਾਜਿਦਾ ਖਾਨ ਨੇ ਅਨਾਇਆ ਦੀਆਂ ਝੁਕੀਆਂ ਨਜ਼ਰਾਂ ਨੂੰ ਗੌਰ ਨਾਲ ਦੇਖਿਆ, ਜਿਵੇਂ ਉਹ ਉਸ ਦੀ ਹਰ ਸੋਚ ਸਮਝਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਕਮਰੇ ਵਿੱਚ ਖਾਮੋਸ਼ੀ ਸੀ, ਪਰ ਉਹ ਸ਼ਾਂਤੀਪੂਰਨ ਸੀ। ਬਾਜਿਦਾ ਖਾਨ ਨੇ ਸ਼ਾਲ ਉਤਾਰਿਆ, ਨਰਮੀ ਨਾਲ ਕਿਹਾ, "ਅਨਾਇਆ, ਬੈਠ ਜਾ। ਅੱਜ ਦੀ ਰਾਤ ਤੇਰੇ ਲਈ ਅਹਿਮ ਹੈ। ਮੈਂ ਨਹੀਂ ਚਾਹੁੰਦਾ ਕਿ ਅਸੁਰੱਖਿਅਤ ਮਹਿਸੂਸ ਕਰੇਂ।" ਅਨਾਇਆ ਨੇ ਹੌਲੀ ਜਿਹੇ ਸਿਰ ਹਿਲਾਇਆ ਅਤੇ ਬਿਸਤਰੇ ਦੇ ਕਿਨਾਰੇ 'ਤੇ ਬੈਠ ਗਈ। ਬਾਜਿਦਾ ਖਾਨ ਉਸ ਦੇ ਨੇੜੇ ਆਇਆ, ਪਰ ਦੂਰੀ 'ਤੇ ਬੈਠ ਗਿਆ। ਉਸ ਨੇ ਦੁੱਧ ਦਾ ਗਲਾਸ ਭਰ ਕੇ ਅਨਾਇਆ ਵੱਲ ਵਧਾਇਆ। "ਦੁੱਧ ਪੀ ਲੈ, ਤੇਰੀਆਂ ਅੱਖਾਂ ਦੀ ਲਾਲੀ ਦੱਸ ਰਹੀ ਹੈ ਕਿ ਤੂੰ ਕਾਫ਼ੀ ਦੇਰ ਤੋਂ ਕੁਝ ਨਹੀਂ ਖਾਧਾ।" ਅਨਾਇਆ ਨੇ ਝਿਜਕਦਿਆਂ ਗਲਾਸ ਫੜਿਆ, ਪਰ ਹੱਥ ਕੰਬ ਰਹੇ ਸਨ ਅਤੇ ਦੁੱਧ ਦੀ ਇੱਕ ਬੂੰਦ ਉਸ ਦੇ ਹੱਥ 'ਤੇ ਡਿੱਗ ਗਈ। ਬਾਜਿਦਾ ਖਾਨ ਨੇ ਮੁਸਕਰਾਉਂਦਿਆਂ ਕਿਹਾ, "ਡਰ ਨਾ ਅਨਾਇਆ, ਇਹ ਤੇਰਾ ਘਰ ਹੈ। ਮੈਂ ਤੈਨੂੰ ਕਿਸੇ ਡਰ ਜਾਂ ਗ਼ਮ ਵਿੱਚ ਨਹੀਂ ਫਸਣ ਦਿਆਂਗਾ।" ਬਾਜਿਦਾ ਖਾਨ ਦੇ ਬੋਲਣ ਦੇ ਢੰਗ ਅਤੇ ਸੱਚਾਈ ਨੇ ਅਨਾਇਆ ਦੇ ਦਿਲ ਵਿੱਚ ਉਮੀਦ ਜਗਾਈ। ਉਸ ਨੇ ਬਾਜਿਦਾ ਖਾਨ ਨੂੰ ਪਹਿਲੀ ਵਾਰ ਦਿਲ ਨਾਲ ਦੇਖਿਆ। ਉਸ ਦੇ ਚਿਹਰੇ 'ਤੇ ਸਖ਼ਤੀ ਦੇ ਬਾਵਜੂਦ ਇਮਾਨਦਾਰੀ ਸੀ ਅਤੇ ਅੱਖਾਂ ਵਿੱਚ ਚਮਕ ਸੀ ਜੋ ਵਿਸ਼ਵਾਸ ਦਿੰਦੀ ਸੀ। ਬਾਜਿਦਾ ਖਾਨ ਨੇ ਅਨਾਇਆ ਦੀਆਂ ਸ਼ਰਮੀਲੀਆਂ ਅੱਖਾਂ ਵਿੱਚ ਝਾਕਦਿਆਂ ਕਿਹਾ, "ਮੈਨੂੰ ਪਤਾ ਹੈ ਇਹ ਰਿਸ਼ਤਾ ਤੇਰੇ 'ਤੇ ਜ਼ਬਰਦਸਤੀ ਥੋਪਿਆ ਗਿਆ। ਸ਼ਾਇਦ ਤੈਨੂੰ ਲੱਗਦਾ ਹੋਵੇ ਕਿ ਮੈਂ ਵੀ ਤੈਨੂੰ ਜ਼ਬਰਦਸਤੀ ਅਪਣਾਵਾਂਗਾ। ਪਰ ਸੱਚਾਈ ਇਹ ਹੈ ਕਿ ਮੈਂ ਤੈਨੂੰ ਸਮਝਣ ਲਈ ਵਕਤ ਦੇਣ ਅਤੇ ਤੇਰਾ ਵਿਸ਼ਵਾਸ ਜਿੱਤਣ ਲਈ ਤਿਆਰ ਹਾਂ।" ਅਨਾਇਆ ਦੀਆਂ ਅੱਖਾਂ ਵਿੱਚੋਂ ਇੱਕ ਅੱਥਰੂ ਨਿਕਲਿਆ। ਉਹ ਕਹਿਣ ਲੱਗੀ, "ਮੈਂ ਕਦੇ ਨਹੀਂ ਸੋਚਿਆ ਸੀ ਕਿ ਮੇਰੀ ਜ਼ਿੰਦਗੀ ਵਿੱਚ ਅਜਿਹਾ ਵਕਤ ਆਵੇਗਾ ਜਿੱਥੇ ਮੈਂ ਸਕੂਨ ਮਹਿਸੂਸ ਕਰਾਂਗੀ। ਤੁਹਾਡੀਆਂ ਗੱਲਾਂ ਨੇ ਦਿਲ ਨੂੰ ਰਾਹਤ ਦਿੱਤੀ, ਪਰ ਡਰ ਅਜੇ ਵੀ ਹੈ।" ਬਾਜਿਦਾ ਖਾਨ ਨੇ ਨੇੜੇ ਆ ਕੇ ਕਿਹਾ, "ਡਰ ਨਾ, ਤੂੰ ਬਾਜਿਦਾ ਖਾਨ ਦੀ ਪਤਨੀ ਹੈ। ਇਸ ਘਰ, ਦਿਲ ਅਤੇ ਜ਼ਿੰਦਗੀ ਵਿੱਚ ਤੇਰੀ ਅਹਿਮੀਅਤ ਸਭ ਤੋਂ ਵੱਡੀ ਹੋਵੇਗੀ। ਮੈਂ ਜਾਣਦਾ ਹਾਂ ਮੇਰੇ ਤਰੀਕੇ ਸਖ਼ਤ ਹਨ, ਪਰ ਦਿਲ ਦਾ ਮਾਮਲਾ ਵੱਖਰਾ ਹੁੰਦਾ ਹੈ। ਸ਼ਾਇਦ ਵਕਤ ਨਾਲ ਮੈਂ ਤੇਰੇ ਨੇੜੇ ਆ ਸਕਾਂ ਅਤੇ ਤੈਨੂੰ ਜ਼ਿੰਦਗੀ ਦਾ ਹਿੱਸਾ ਬਣਨ ਦਾ ਅਹਿਸਾਸ ਦਿਵਾ ਸਕਾਂ।" ਅਨਾਇਆ ਨੇ ਅੱਖਾਂ ਝੁਕਾ ਲਈਆਂ ਅਤੇ ਕਿਹਾ, "ਤੁਹਾਡੇ ਸ਼ਬਦ ਸੱਚੇ ਲੱਗਦੇ ਹਨ, ਪਰ ਮੈਂ ਜ਼ਿੰਦਗੀ ਵਿੱਚ ਇੰਨੇ ਧੋਖੇ ਖਾਧੇ ਹਨ ਕਿ ਵਿਸ਼ਵਾਸ ਕਰਨਾ ਮੁਸ਼ਕਲ ਹੈ।" ਬਾਜਿਦਾ ਖਾਨ ਨੇ ਉਸ ਦਾ ਹੱਥ ਫੜਿਆ, ਉਸ ਦੀ ਤਕਲੀਫ਼ ਸਮਝਦਿਆਂ ਕਿਹਾ, "ਧੋਖਾ ਅਤੇ ਗ਼ਮ ਤੇਰਾ ਅਤੀਤ ਹਨ, ਪਰ ਹੁਣ ਤੇਰਾ ਵਰਤਮਾਨ ਅਤੇ ਭਵਿੱਖ ਮੇਰੇ ਨਾਲ ਹੈ। ਮੈਂ ਵਾਅਦਾ ਕਰਦਾ ਹਾਂ, ਤੈਨੂੰ ਕਦੇ ਇਕੱਲਾ ਨਹੀਂ ਛੱਡਾਂਗਾ।" ਅਨਾਇਆ ਨੇ ਬਾਜਿਦਾ ਦੇ ਮਜ਼ਬੂਤ ਹੱਥ ਥਾਮੇ, ਅੱਖਾਂ ਬੰਦ ਕੀਤੀਆਂ। ਉਸ ਦਾ ਦਿਲ ਜਿਵੇਂ ਧੜਕਣਾ ਭੁੱਲ ਗਿਆ ਸੀ। ਬਾਜਿਦਾ ਖਾਨ ਦੇ ਸ਼ਬਦ ਨਵੇਂ ਸਨ, ਦਿਲ ਲਈ ਅਜਨਬੀ, ਪਰ ਸਕੂਨ ਦੇਣ ਵਾਲੇ। ਬਾਜਿਦਾ ਖਾਨ ਨੇ ਕਿਹਾ, "ਚੱਲ, ਅੱਜ ਦੀ ਰਾਤ ਨਵੀਂ ਸ਼ੁਰੂਆਤ ਦੀ ਰਾਤ ਹੈ। ਸਾਡੇ ਦੁੱਖ ਖ਼ਤਮ ਹੋ ਗਏ। ਮੈਂ ਤੇਰੀ ਖੁਸ਼ੀ ਅਤੇ ਵਿਸ਼ਵਾਸ ਲਈ ਹਰ ਕੋਸ਼ਿਸ਼ ਕਰਾਂਗਾ।" ਅਨਾਇਆ ਨੇ ਸਿਰ ਉਠਾਇਆ, "ਜੇ ਇਹ ਸਭ ਸੱਚ ਹੈ, ਤਾਂ ਮੈਂ ਵੀ ਕੋਸ਼ਿਸ਼ ਕਰਾਂਗੀ ਕਿ ਇਸ ਰਿਸ਼ਤੇ ਨੂੰ ਸਵੀਕਾਰ ਕਰਾਂ। ਸ਼ਾਇਦ ਵਕਤ ਨਾਲ ਅਸੀਂ ਇੱਕ ਦੂਜੇ ਨੂੰ ਸਮਝ ਸਕੀਏ।" ਬਾਜਿਦਾ ਖਾਨ ਨੇ ਮੁਸਕਰਾਉਂਦਿਆਂ ਕਿਹਾ, "ਤੇਰੀ ਮਾਸੂਮੀਅਤ ਅਤੇ ਸੱਚਾਈ ਮੇਰੇ ਦਿਲ ਨੂੰ ਨੇੜੇ ਲਿਆਉਂਦੀ ਹੈ।" ਕਹਿੰਦਿਆਂ ਉਸ ਨੇ ਅਨਾਇਆ ਨੂੰ ਨੇੜੇ ਕੀਤਾ, ਉਸ ਦੇ ਅੱਥਰੂਆਂ ਨੂੰ ਚੁੰਮਦਿਆਂ ਉਸ ਦੀ ਤਕਲੀਫ਼ ਘਟਾਈ। ਅਨਾਇਆ ਨੇ ਅੱਖਾਂ ਬੰਦ ਕਰਕੇ ਬਾਜਿਦਾ ਖਾਨ ਦੇ ਪਿਆਰ ਨੂੰ ਮਹਿਸੂਸ ਕੀਤਾ। ਬਾਜਿਦਾ ਖਾਨ ਨੇ ਆਪਣਾ ਦਿਲ ਸਾਫ਼ ਕਰ ਲਿਆ ਅਤੇ ਉਸ ਰਾਤ ਅਨਾਇਆ ਨੂੰ ਇੰਨੀ ਮੁਹੱਬਤ ਦਿੱਤੀ ਕਿ ਉਸ ਦਾ ਪੂਰਾ ਵਜੂਦ ਪਿਆਰ ਨਾਲ ਭਰ ਗਿਆ। ਸਵੇਰ ਦਾ ਮੰਜ਼ਰ ਆਪਣੀ ਸਾਰੀ ਚਮਕ ਨਾਲ ਉੱਭਰ ਰਿਹਾ ਸੀ, ਪਰ ਅਨਾਇਆ ਦੇ ਦਿਲ ਵਿੱਚ ਡਰ ਅਤੇ ਉਮੀਦ ਇਕੱਠੇ ਸਮਾਏ ਹੋਏ ਸਨ। ਰਾਤ ਦੀਆਂ ਗੱਲਾਂ ਅਤੇ ਉਹ ਸਾਰੇ ਪਲ ਉਸ ਦੇ ਦਿਮਾਗ ਵਿੱਚ ਘੁੰਮ ਰਹੇ ਸਨ। ਬਾਜਿਦਾ ਖਾਨ ਦੇ ਸ਼ਬਦ ਅਤੇ ਉਸ ਦੀਆਂ ਅੱਖਾਂ ਵਿੱਚ ਝਲਕਦੀ ਇਮਾਨਦਾਰੀ ਸੁਪਨੇ ਵਰਗੀ ਲੱਗ ਰਹੀ ਸੀ। ਉਹ ਇਹ ਸੋਚ ਹੀ ਰਹੀ ਸੀ ਕਿ ਹਲਕੀ ਦਸਤਕ ਨਾਲ ਦਰਵਾਜ਼ਾ ਖੁੱਲ੍ਹਿਆ ਅਤੇ ਬਾਜਿਦਾ ਖਾਨ ਸਫ਼ੇਦ ਸਲਵਾਰ ਕੁਰਤੇ ਅਤੇ ਕਾਲੀ ਸ਼ਾਲ ਪਹਿਨੇ ਖੜ੍ਹਾ ਸੀ। ਉਸ ਦੇ ਚਿਹਰੇ 'ਤੇ ਗੌਰਵ ਅਤੇ ਸਰਦਾਰੀ ਦਾ ਰੋਅਬ ਸੀ, ਪਰ ਅੱਖਾਂ ਵਿੱਚ ਨਰਮੀ ਝਲਕ ਰਹੀ ਸੀ। "ਤਿਆਰ ਹੋ ਜਾ ਅਨਾਇਆ, ਅਸੀਂ ਬਾਹਰ ਜਾਣਾ ਹੈ," ਬਾਜਿਦਾ ਖਾਨ ਨੇ ਨਰਮੀ ਨਾਲ ਕਿਹਾ। ਅਨਾਇਆ ਨੇ ਹੈਰਾਨੀ ਨਾਲ ਉਸ ਵੱਲ ਦੇਖਿਆ, "ਬਾਹਰ? ਪਰ ਕਿੱਥੇ?" "ਜੋ ਕਿਹਾ ਹੈ ਉਹੀ ਕਰ," ਬਾਜਿਦਾ ਖਾਨ ਨੇ ਛੋਟਾ ਜਿਹਾ ਜਵਾਬ ਦਿੱਤਾ, ਪਰ ਉਸ ਦੀ ਆਵਾਜ਼ ਵਿੱਚ ਸਖ਼ਤੀ ਨਹੀਂ, ਸਗੋਂ ਨਰਮੀ ਅਤੇ ਹੁਕਮ ਦਾ ਮਿਲਿਆ-ਜੁਲਿਆ ਭਾਵ ਸੀ। ਅਨਾਇਆ ਨੇ ਸਿਰ ਹਿਲਾਇਆ ਅਤੇ ਤਿਆਰ ਹੋਣ ਲੱਗੀ। ਕੁਝ ਪਲਾਂ ਬਾਅਦ ਉਹ ਹਲਕੇ ਰੰਗ ਦੇ ਸਲਵਾਰ ਕੁਰਤੇ ਵਿੱਚ, ਸਿਰ 'ਤੇ ਦੁਪੱਟਾ ਰੱਖੇ ਬਾਜਿਦਾ ਖਾਨ ਦੇ ਸਾਹਮਣੇ ਖੜ੍ਹੀ ਸੀ। ਅੱਖਾਂ ਵਿੱਚ ਝਿਜਕ ਸਾਫ਼ ਨਜ਼ਰ ਆ ਰਹੀ ਸੀ। ਬਾਜਿਦਾ ਖਾਨ ਨੇ ਉਸ ਨੂੰ ਇੱਕ ਨਜ਼ਰ ਦੇਖਿਆ ਅਤੇ ਹੌਲੀ ਜਿਹੇ ਕਿਹਾ, "ਤੂੰ ਬਹੁਤ ਸੋਹਣੀ ਹੈ, ਅਨਾਇਆ।
ਅਨਾਇਆ ਦੇ ਗੱਲ੍ਹ ਲਾਲ ਹੋ ਗਏ ਅਤੇ ਉਸ ਨੇ ਨਜ਼ਰ ਝੁਕਾ ਲਈ। ਬਾਜਿਦਾ ਖਾਨ ਨੇ ਦਰਵਾਜ਼ਾ ਖੋਲ੍ਹ ਕੇ ਉਸ ਨੂੰ ਬਾਹਰ ਜਾਣ ਦਾ ਇਸ਼ਾਰਾ ਕੀਤਾ। ਜਦੋਂ ਦੋਵੇਂ ਹਵੇਲੀ ਦੇ ਵਿਸ਼ਾਲ ਆਂਗਣ ਵਿੱਚ ਪਹੁੰਚੇ, ਉੱਥੇ ਮੌਜੂਦ ਹਰ ਇਨਸਾਨ ਨੇ ਉਹਨਾਂ ਨੂੰ ਹੈਰਾਨੀ ਨਾਲ ਦੇਖਿਆ। ਬਾਜਿਦਾ ਖਾਨ, ਜੋ ਆਪਣੀ ਸਰਦਾਰੀ ਲਈ ਮਸ਼ਹੂਰ ਸੀ, ਆਪਣੀ ਨਵੀਂ ਦੁਲਹਨ ਨਾਲ ਖੜ੍ਹਾ ਸੀ ਅਤੇ ਉਸ ਦਾ ਵਿਵਹਾਰ ਸਭ ਲਈ ਹੈਰਾਨੀਜਨਕ ਸੀ। ਅਨਾਇਆ ਨੂੰ ਲੱਗ ਰਿਹਾ ਸੀ ਕਿ ਸਾਰਿਆਂ ਦੀਆਂ ਨਜ਼ਰਾਂ ਉਸ 'ਤੇ ਟਿਕੀਆਂ ਹਨ ਅਤੇ ਉਹ ਇਹਨਾਂ ਨਜ਼ਰਾਂ ਦਾ ਸਾਹਮਣਾ ਕਰਨ ਦੇ ਕਾਬਲ ਨਹੀਂ ਸੀ। ਪਰ ਬਾਜਿਦਾ ਖਾਨ ਨੇ ਹੌਲੀ ਜਿਹੇ ਉਸ ਦਾ ਹੱਥ ਫੜਿਆ ਅਤੇ ਉਸ ਦੀ ਪਿੱਠ 'ਤੇ ਅਵਿਸ਼ਵਾਸ ਭਰੀ ਥਾਪੀ ਦਿੰਦਿਆਂ ਕਿਹਾ, "ਤੂੰ ਮੇਰੇ ਨਾਲ ਹੈ, ਕਿਸੇ ਗੱਲ ਦੀ ਚਿੰਤਾ ਨਾ ਕਰ।" ਦਾਦਾ ਜੀ ਅਤੇ ਮਰਦਾਨਾ ਖਾਨੇ ਦੇ ਲੋਕ ਬਾਜਿਦਾ ਖਾਨ ਨੂੰ ਦੇਖ ਰਹੇ ਸਨ, ਜਦਕਿ ਔਰਤਾਂ ਜ਼ਨਾਨਾ ਖਾਨੇ ਤੋਂ ਝਾਕ ਰਹੀਆਂ ਸਨ। ਬਾਜਿਦਾ ਖਾਨ ਨੇ ਸਭ ਨੂੰ ਸੰਬੋਧਦਿਆਂ ਕਿਹਾ, "ਇਹ ਮੇਰੀ ਪਤਨੀ ਹੈ ਅਨਾਇਆ। ਅੱਜ ਤੋਂ ਬਾਅਦ ਇਸ ਨੂੰ ਉਹੀ ਇੱਜ਼ਤ ਮਿਲੇਗੀ ਜੋ ਬਾਜਿਦਾ ਖਾਨ ਦੀ ਪਤਨੀ ਨੂੰ ਮਿਲਣੀ ਚਾਹੀਦੀ ਹੈ ਅਤੇ ਯਾਦ ਰੱਖੋ, ਕੋਈ ਵੀ ਇਸ ਨੂੰ ਘੱਟ ਸਮਝਣ ਦੀ ਕੋਸ਼ਿਸ਼ ਨਾ ਕਰੇ, ਨਹੀਂ ਤਾਂ ਉਸ ਨੂੰ ਮੈਨੂੰ ਜਵਾਬ ਦੇਣਾ ਪਵੇਗਾ।" ਬਾਜਿਦਾ ਖਾਨ ਦੀ ਗੂੰਜਦੀ ਆਵਾਜ਼ ਨੇ ਸਭ ਨੂੰ ਹੈਰਾਨ ਕਰ ਦਿੱਤਾ। ਅਨਾਇਆ ਦੀਆਂ ਅੱਖਾਂ ਵਿੱਚ ਨਮੀ ਆ ਗਈ। ਉਸ ਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਉਹੀ ਬਾਜਿਦਾ ਖਾਨ, ਜੋ ਕੱਲ੍ਹ ਤੱਕ ਇਸ ਰਿਸ਼ਤੇ ਤੋਂ ਨਾਖੁਸ਼ ਸੀ, ਅੱਜ ਸਭ ਦੇ ਸਾਹਮਣੇ ਉਸ ਦੀ ਮਦਦ ਕਰ ਰਿਹਾ ਸੀ। ਬਾਜਿਦਾ ਖਾਨ ਨੇ ਅਨਾਇਆ ਵੱਲ ਦੇਖ ਕੇ ਮੁਸਕਰਾਉਂਦਿਆਂ ਕਿਹਾ, "ਚੱਲ, ਅਸੀਂ ਕੁਝ ਖਾਸ ਮਹਿਮਾਨਾਂ ਨੂੰ ਮਿਲਣਾ ਹੈ।" ਜਦੋਂ ਦੋਵੇਂ ਮਹਿਮਾਨਾਂ ਵਿੱਚ ਪਹੁੰਚੇ, ਅਨਾਇਆ ਇੰਨੇ ਸਾਰੇ ਲੋਕਾਂ ਨੂੰ ਦੇਖ ਕੇ ਘਬਰਾਉਣ ਲੱਗੀ, ਪਰ ਬਾਜਿਦਾ ਖਾਨ ਨੇ ਉਸ ਨੂੰ ਆਪਣੇ ਨਾਲ ਲਿਆ ਅਤੇ ਪਿਆਰ ਨਾਲ ਕੰਨ ਵਿੱਚ ਕਿਹਾ, "ਡਰ ਨਾ, ਤੈਨੂੰ ਇਹ ਸਭ ਨਹੀਂ ਆਉਂਦਾ, ਪਰ ਮੈਂ ਤੇਰੇ ਨਾਲ ਹਾਂ। ਤੂੰ ਹੌਲੀ-ਹੌਲੀ ਸਭ ਸਿੱਖ ਜਾਵੇਂਗੀ।" ਅਨਾਇਆ ਨੇ ਸਿਰ ਹਿਲਾਇਆ ਅਤੇ ਬਾਜਿਦਾ ਖਾਨ ਦੀਆਂ ਗੱਲਾਂ ਦਿਲ ਵਿੱਚ ਵਸਾ ਲਈਆਂ। ਜਦੋਂ ਮਹਿਮਾਨਾਂ ਨੇ ਅਨਾਇਆ ਦੀ ਤਾਰੀਫ਼ ਕੀਤੀ ਤਾਂ ਬਾਜਿਦਾ ਖਾਨ ਦੇ ਚਿਹਰੇ 'ਤੇ ਗਰਵ ਭਰੀ ਮੁਸਕਾਨ ਆਈ। "ਇਹ ਮੇਰੀ ਪਤਨੀ ਹੈ ਅਤੇ ਇਹ ਸਾਡੀ ਹਵੇਲੀ ਦਾ ਮਾਣ ਹੈ।" ਬਾਜਿਦਾ ਖਾਨ ਦੇ ਸ਼ਬਦ ਅਨਾਇਆ ਦੇ ਦਿਲ ਵਿੱਚ ਉਤਰ ਗਏ। ਉਹ ਸਮਝ ਗਈ ਕਿ ਹੁਣ ਉਹ ਇਕੱਲੀ ਨਹੀਂ। ਸ਼ਾਮ ਨੂੰ ਜਦੋਂ ਦੋਵੇਂ ਕਮਰੇ ਵਿੱਚ ਪਹੁੰਚੇ, ਅਨਾਇਆ ਨੇ ਕਿਹਾ, "ਅੱਜ ਤੁਸੀਂ ਮੇਰੇ ਲਈ ਜੋ ਕੀਤਾ, ਉਸ ਦਾ ਸ਼ੁਕਰੀਆ। ਮੈਂ ਕਦੇ ਨਹੀਂ ਸੋਚਿਆ ਸੀ ਕਿ ਕੋਈ ਮੇਰੇ ਲਈ ਇਸ ਤਰ੍ਹਾਂ ਖੜ੍ਹਾ ਹੋਵੇਗਾ।" ਬਾਜਿਦਾ ਖਾਨ ਨੇ ਮੁਸਕਰਾਉਂਦਿਆਂ ਕਿਹਾ, "ਸ਼ੁਕਰੀਆ ਦੀ ਕੋਈ ਲੋੜ ਨਹੀਂ, ਅਨਾਇਆ। ਤੂੰ ਮੇਰੀ ਪਤਨੀ ਹੈ ਅਤੇ ਤੇਰੀ ਇੱਜ਼ਤ ਕਰਨਾ ਮੇਰਾ ਫਰਜ਼ ਹੈ। ਇਹ ਰਿਸ਼ਤਾ ਜ਼ਬਰਦਸਤੀ ਦਾ ਨਹੀਂ ਹੋਣਾ ਚਾਹੀਦਾ। ਮੈਂ ਚਾਹੁੰਦਾ ਹਾਂ ਅਸੀਂ ਇਸ ਨੂੰ ਮਰਜ਼ੀ ਅਤੇ ਮੁਹੱਬਤ ਨਾਲ ਨਿਭਾਈਏ।" ਅਨਾਇਆ ਨੇ ਬਾਜਿਦਾ ਖਾਨ ਦੀਆਂ ਅੱਖਾਂ ਵਿੱਚ ਚਮਕ ਦੇਖੀ ਅਤੇ ਸੁਰੱਖਿਅਤ ਮਹਿਸੂਸ ਕੀਤਾ। "ਮੈਂ ਵਾਅਦਾ ਕਰਦੀ ਹਾਂ, ਮੈਂ ਇਸ ਰਿਸ਼ਤੇ ਨੂੰ ਇਮਾਨਦਾਰੀ ਨਾਲ ਨਿਭਾਵਾਂਗੀ," ਉਸ ਨੇ ਕਿਹਾ। ਬਾਜਿਦਾ ਖਾਨ ਨੇ ਉਸ ਦੇ ਮੱਥੇ 'ਤੇ ਪਿਆਰ ਕਰਦਿਆਂ ਕਿਹਾ, "ਬਸ ਇਹੀ ਮੈਨੂੰ ਚਾਹੀਦਾ ਸੀ। ਤੇਰੀ ਸੱਚਾਈ ਅਤੇ ਮੁਹੱਬਤ ਇਸ ਰਿਸ਼ਤੇ ਨੂੰ ਮਜ਼ਬੂਤ ਕਰੇਗੀ।" ਵਕਤ ਲੰਘਦਾ ਗਿਆ ਅਤੇ ਅਨਾਇਆ ਦੀ ਜ਼ਿੰਦਗੀ ਵਿੱਚ ਸਕੂਨ ਆ ਗਿਆ। ਬਾਜਿਦਾ ਖਾਨ ਦੀ ਮੁਹੱਬਤ ਅਤੇ ਧਿਆਨ ਨੇ ਉਸ ਦੇ ਦਿਲ 'ਤੇ ਜ਼ਖ਼ਮ ਭਰ ਦਿੱਤੇ। ਉਹ ਪਹਿਲਾਂ ਨਾਲੋਂ ਖੁਸ਼ ਨਜ਼ਰ ਆਉਣ ਲੱਗੀ। ਬਾਜਿਦਾ ਖਾਨ ਆਪਣੇ ਅਹਿਮ ਫੈਸਲੇ ਅਨਾਇਆ ਨਾਲ ਸਲਾਹ ਕੀਤੇ ਬਿਨਾਂ ਨਹੀਂ ਕਰਦਾ ਸੀ, ਜਿਸ ਨੇ ਅਨਾਇਆ ਦੇ ਦਿਲ ਵਿੱਚ ਉਸ ਲਈ ਮੁਹੱਬਤ ਨੂੰ ਹੋਰ ਡੂੰਘਾ ਕੀਤਾ। ਹਵੇਲੀ ਵਿੱਚ ਜ਼ਿੰਦਗੀ ਪਰੰਪਰਾਗਤ ਰਵਾਨੀ ਨਾਲ ਚੱਲ ਰਹੀ ਸੀ, ਪਰ ਅਨਾਇਆ ਦੇ ਦਿਲ ਵਿੱਚ ਬੇਚੈਨੀ ਸੀ। ਉਹ ਕਈ ਦਿਨਾਂ ਤੋਂ ਆਪਣੀ ਤਬੀਅਤ ਵਿੱਚ ਬਦਲਾਅ ਮਹਿਸੂਸ ਕਰ ਰਹੀ ਸੀ, ਪਰ ਬਾਜਦਾ ਖਾਨ ਨੂੰ ਦੱਸਣ ਦੀ ਹਿੰਮਤ ਨਹੀਂ ਸੀ। ਇੱਕ ਸਵੇਰ ਜਦੋਂ ਬਾਜਦਾ ਖਾਨ ਕੰਮ 'ਤੇ ਜਾਣ ਲੱਗਾ, ਅਨਾਇਆ ਨੇ ਝਿਜਕਦਿਆਂ ਉਸ ਨੂੰ ਰੋਕਿਆ। ਉਸ ਨੇ ਹੌਲੀ ਆਵਾਜ਼ ਵਿੱਚ ਪੁਕਾਰਿਆ, "ਬਾਜਦਾ ਖਾਨ," ਜੋ ਦਰਵਾਜ਼ੇ ਵੱਲ ਵਧ ਰਿਹਾ ਸੀ, ਰੁਕ ਕੇ ਪਲਟਿਆ। "ਹਾਂ ਅਨਾਇਆ, ਬੋਲ, ਤੂੰ ਠੀਕ ਤਾਂ ਹੈ?" ਅਨਾਇਆ ਦੇ ਚਿਹਰੇ 'ਤੇ ਲਾਲੀ ਛਾ ਗਈ। ਉਹ ਨਜ਼ਰਾਂ ਝੁਕਾਏ ਬੋਲੀ, "ਤੁਸੀਂ ਸ਼ਾਮ ਨੂੰ ਜਲਦੀ ਆ ਸਕਦੇ ਹੋ? ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਹੈ।" ਬਾਜਦਾ ਖਾਨ ਨੇ ਉਸ ਦੀ ਘਬਰਾਹਟ ਮਹਿਸੂਸ ਕਰਦਿਆਂ ਕਿਹਾ, "ਕੀ ਗੱਲ ਹੈ ਅਨਾਇਆ? ਸਭ ਠੀਕ ਤਾਂ ਹੈ?" ਅਨਾਇਆ ਨੇ ਮੁਸਕਰਾਉਂਦਿਆਂ ਕਿਹਾ, "ਸਭ ਠੀਕ ਹੈ, ਬਸ ਸ਼ਾਮ ਨੂੰ ਜਲਦੀ ਆ ਜਾਣਾ।" ਬਾਜਦਾ ਖਾਨ ਨੇ ਉਸ ਦੇ ਸਿਰ 'ਤੇ ਹੱਥ ਰੱਖਿਆ ਅਤੇ ਕਿਹਾ, "ਠੀਕ ਹੈ, ਸ਼ਾਮ ਨੂੰ ਜਲਦੀ ਆਵਾਂਗਾ।" ਸ਼ਾਮ ਨੂੰ ਬਾਜਦਾ ਖਾਨ ਜਲਦੀ ਘਰ ਪਹੁੰਚ ਗਿਆ। ਅਨਾਇਆ ਜ਼ਨਾਨਾ ਖਾਨੇ ਵਿੱਚ ਸੀ ਅਤੇ ਉਸ ਦੀਆਂ ਅੱਖਾਂ ਬਾਰ-ਬਾਰ ਦਰਵਾਜ਼ੇ ਵੱਲ ਜਾ ਰਹੀਆਂ ਸਨ। ਜਦੋਂ ਬਾਜਦਾ ਖਾਨ ਕਮਰੇ ਵਿੱਚ ਦਾਖਲ ਹੋਇਆ, ਅਨਾਇਆ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। "ਅਨਾਇਆ, ਕੀ ਗੱਲ ਹੈ? ਤੂੰ ਸਵੇਰੇ ਕਿਹਾ ਸੀ, ਕੋਈ ਜ਼ਰੂਰੀ ਗੱਲ ਹੈ?" ਬਾਜਦਾ ਖਾਨ ਨੇ ਉਸ ਦੀ ਘਬਰਾਹਟ ਮਹਿਸੂਸ ਕਰਦਿਆਂ ਕਿਹਾ। ਅਨਾਇਆ ਨੇ ਇੱਕ ਪਲ ਉਸ ਵੱਲ ਦੇਖਿਆ, ਫਿਰ ਨਜ਼ਰਾਂ ਝੁਕਾ ਲਈਆਂ। "ਬਾਜਦਾ, ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦੀ ਹਾਂ, ਪਰ ਪਤਾ ਨਹੀਂ ਕਿਵੇਂ ਕਹਾਂ।" ਬਾਜਦਾ ਖਾਨ ਨੇ ਮੁਸਕਰਾਉਂਦਿਆਂ ਕਿਹਾ, "ਕੀ ਗੱਲ ਹੈ ਜੋ ਮੇਰੀ ਅਨਾਇਆ ਮੈਨੂੰ ਕਹਿਣ ਤੋਂ ਡਰਦੀ ਹੈ?" ਅਨਾਇਆ ਨੇ ਨੇੜੇ ਆ ਕੇ ਕਿਹਾ, "ਬਾਜਦਾ, ਤੁਸੀਂ ਬਾਪ ਬਣਨ ਵਾਲੇ ਹੋ।" ਇਹ ਸੁਣ ਕੇ ਬਾਜਦਾ ਖਾਨ ਹੈਰਾਨੀ ਅਤੇ ਖੁਸ਼ੀ ਦੇ ਜਜ਼ਬਾਤਾਂ ਵਿੱਚ ਫਸ ਗਿਆ। ਕੁਝ ਪਲ ਖਾਮੋਸ਼ ਖੜ੍ਹਾ ਰਿਹਾ, ਜਿਵੇਂ ਸੁਣਿਆ ਸਮਝਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਫਿਰ ਉਸਦੇ ਚਿਹਰੇ 'ਤੇ ਵੱਡੀ ਮੁਸਕਾਨ ਆਈ ਅਤੇ ਉਸ ਨੇ ਅਨਾਇਆ ਕੋਲ ਜਾ ਕੇ ਉਸ ਨੂੰ ਸੀਨੇ ਨਾਲ ਲਾਇਆ। "ਅਨਾਇਆ, ਇਹ ਖ਼ਬਰ ਤੂੰ ਮੈਨੂੰ ਇੰਨੀ ਦੇਰ ਨਾਲ ਕਿਉਂ ਦਿੱਤੀ? ਤੂੰ ਜਾਣਦੀ ਹੈ, ਇਹ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਹੈ।" ਬਾਜਦਾ ਖਾਨ ਨੇ ਜਜ਼ਬਾਤੀ ਲਹਿਜੇ ਵਿੱਚ ਕਿਹਾ। ਅਨਾਇਆ ਨੇ ਅੱਖਾਂ ਵਿੱਚ ਨਮੀ ਨਾਲ ਕਿਹਾ, "ਮੈਂ ਡਰ ਰਹੀ ਸੀ ਕਿ ਕਿਤੇ ਤੁਸੀਂ ਨਾਰਾਜ਼ ਨਾ ਹੋ ਜਾਓ।" ਬਾਜਦਾ ਖਾਨ ਨੇ ਉਸ ਦੇ ਮੱਥੇ ਨੂੰ ਚੁੰਮਦਿਆਂ ਕਿਹਾ, "ਨਾਰਾਜ਼ ਅਨਾਇਆ? ਤੂੰ ਮੈਨੂੰ ਦੁਨੀਆ ਦੀ ਸਭ ਤੋਂ ਵੱਡੀ ਖੁਸ਼ੀ ਦਿੱਤੀ ਹੈ। ਮੈਂ ਤੇਰੇ 'ਤੇ ਕਦੇ ਨਾਰਾਜ਼ ਨਹੀਂ ਹੋ ਸਕਦਾ। ਤੂੰ ਮੇਰੀ ਜ਼ਿੰਦਗੀ ਹੈ ਅਤੇ ਹੁਣ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਹੈ।" ਅਨਾਇਆ ਦੇ ਚਿਹਰੇ 'ਤੇ ਸਕੂਨ ਆ ਗਿਆ ਅਤੇ ਖੁਸ਼ੀ ਦੇ ਅੱਥਰੂ ਵਹਿਣ ਲੱਗੇ। ਬਾਜਦਾ ਖਾਨ ਨੇ ਅੱਥਰੂਆਂ ਪੂੰਝਦਿਆਂ ਕਿਹਾ, "ਹੁਣ ਤੈਨੂੰ ਆਪਣੀ ਸਿਹਤ ਦਾ ਖਿਆਲ ਰੱਖਣਾ ਹੋਵੇਗਾ। ਮੈਂ ਚਾਹੁੰਦਾ ਹਾਂ ਤੂੰ ਅਤੇ ਸਾਡਾ ਬੱਚਾ ਹਮੇਸ਼ਾ ਖੁਸ਼ ਅਤੇ ਸੁਰੱਖਿਅਤ ਰਹੋ।" ਅਗਲੇ ਕੁਝ ਦਿਨਾਂ ਵਿੱਚ ਬਾਜਦਾ ਖਾਨ ਨੇ ਹਵੇਲੀ ਦੇ ਸਾਰਿਆਂ ਨੂੰ ਇਹ ਖੁਸ਼ਖਬਰੀ ਸੁਣਾਈ। ਸਭ ਨੇ ਅਨਾਇਆ ਲਈ ਦੁਆਵਾਂ ਕੀਤੀਆਂ ਅਤੇ ਪਿਆਰ ਦਿੱਤਾ। ਬਾਜਦਾ ਖਾਨ ਅਨਾਇਆ ਦਾ ਖਿਆਲ ਰੱਖਦਾ ਅਤੇ ਉਸ ਦੀ ਹਰ ਜ਼ਰੂਰਤ ਦਾ ਧਿਆਨ ਰੱਖਦਾ। ਸਮਾਂ ਲੰਘਦਾ ਗਿਆ ਅਤੇ ਬਾਜਦਾ ਖਾਨ ਅਤੇ ਅਨਾਇਆ ਦਾ ਰਿਸ਼ਤਾ ਮੁਹੱਬਤ, ਵਿਸ਼ਵਾਸ ਅਤੇ ਸਤਿਕਾਰ ਦੀਆਂ ਨਵੀਆਂ ਉਚਾਈਆਂ ਨੂੰ ਛੂਹਣ ਲੱਗਾ। ਮੁਹੱਬਤ ਨਾਲ ਹਰ ਰਿਸ਼ਤਾ ਮਜ਼ਬੂਤ ਹੋ ਸਕਦਾ ਹੈ, ਚਾਹੇ ਸ਼ੁਰੂਆਤ ਵਿੱਚ ਕਿੰਨੀ ਵੀ ਦੂਰੀ ਹੋਵੇ। ਜੇ ਦੋਵੇਂ ਪਾਸਿਓਂ ਅਹਿਸਾਸ ਅਤੇ ਕੁਰਬਾਨੀ ਹੋਵੇ, ਤਾਂ ਜ਼ਿੰਦਗੀ ਵਿੱਚ ਖੁਸ਼ੀਆਂ ਮੁਮਕਿਨ ਹਨ। ਮੁਹੱਬਤ ਨੂੰ ਵਕਤ, ਸਤਿਕਾਰ ਅਤੇ ਵਿਸ਼ਵਾਸ ਦੀ ਲੋੜ ਹੁੰਦੀ ਹੈ। ਇਸ ਕਹਾਣੀ ਦੇ ਪਹਿਲੇ ਭਾਗ ਲਈ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤੇ ਲਿੰਕ 'ਤੇ ਕਲਿੱਕ ਕਰੋ ਅਤੇ ਪਹਿਲਾ ਭਾਗ ਸੁਣੋ। ਇਹ ਕਹਾਣੀ ਦਾ ਦੂਜਾ ਅਤੇ ਆਖਰੀ ਭਾਗ ਹੈ। ਕਿਵੇਂ ਲੱਗਿਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਰੋਜ਼ਾਨਾ ਨਵੀਂ ਰੋਮਾਂਟਿਕ ਕਹਾਣੀ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।